ਮੇਰੇ ਭਰਾਵਾਂ ਅੱਗੇ, ਨਹੀਂ, ਬੰਦ ਕਰ ਦਿਓ ਦਰਵਾਜ਼ਾ। ਤੇ ਬੇਨਤੀ ਇਹ ਹੈ, ਦੇਖੋ, ਹੱਥ ਜੋੜ ਕੇ ਪ੍ਰੈਸ ਵਾਲੇ ਭਰਾਵਾਂ ਨੂੰ ਵੀ, ਹੱਥ ਜੋੜ ਕੇ ਪ੍ਰੈਸ ਵਾਲੇ ਭਰਾਵਾਂ ਨੂੰ ਬੇਨਤੀ ਹੈ, ਜਿਹੜੀ ਲੜਾਈ ਆਪਾਂ ਅੰਦਰ ਲੜਦੇ, ਕਿਰਪਾ ਕਰਕੇ ਸਾਡਾ ਸਾਥ ਦਿਓ। ਮੇਰੀ ਘਰ ਦੀ ਲੜਾਈ ਨਹੀਂ ਹੈ, ਨਾ ਇਹਦੇ 'ਚ ਮੇਰਾ ਕੋਈ ਨਿੱਜੀ ਹੈ। ਜਿਸ ਸ਼ਹਿਰ 'ਚ ਅਸੀਂ ਜੰਮੇ ਪਲੇ ਆ, ਜਿਸ ਸ਼ਹਿਰ ਦੀ ਅਸੀਂ ਰੋਟੀ ਖਾਧੀ, ਉਸ ਸ਼ਹਿਰ ਦੀ ਲੜਾਈ ਹੈ। ਆਮ ਆਦਮੀ ਪਾਰਟੀ ਵੋਟਾਂ ਦੇ ਨਾਂ ਤੇ ਡੈਮੋਕ੍ਰੇਸੀ ਨੂੰ ਖਤਮ ਕਰ ਰਹੀ। ਮੰਤਰੀ ਜੀ ਹਮੇਸ਼ਾ ਹੀ ਸਾਨੂੰ ਕਦੇ ਨਾ ਕਦੇ ਕਿਤੇ ਚੋਰ ਖਾ ਕੇ ਕਹਿੰਦੇ ਵੀ ਚੋਰ ਐ, ਐਮਸੀ ਨਿਕੰਮੇ ਆ। ਮੈਂ ਸ਼ਹੀਦ ਸਿੰਘਾਂ ਤੇ ਮਾਤਾ ਨੈਣਾ ਦੇਵੀ ਦੀ ਸਹੁੰ ਖਾ ਕੇ ਕਹਿੰਦਾ ਕਿ 15 ਸਾਲ 'ਚ 1 ਰੁਪਈਆ ਖਾਧਾ ਹੋਵੇ ਕੌਂਸਲ ਦੇ ਵਿੱਚੋਂ ਰਿਸ਼ਵਤ ਦਾ, ਤਾਂ ਮੇਰਾ ਪਰਿਵਾਰ ਦਾ ਬੇੜਾ ਗਰਕ ਹੋ ਜਾਵੇ। ਤੇ ਮੰਤਰੀ ਨੂੰ ਵੀ ਕਹਿਣਾ ਕਿ ਜੇ ਤੂੰ 3 ਸਾਲ 'ਚ 1 ਰੁਪਈਆ ਰਿਸ਼ਵਤ ਦਾ ਨਹੀਂ ਖਾਧਾ, ਆ ਸਹੁੰ ਖਾ। ਮੈਂ ਮੰਤਰੀ ਨੂੰ ਵੀ ਕਹਿਣਾ ਕਿ ਕਿੱਦਾਂ ਖੇੜੇ ਦੇ ਪਹਾੜਾਂ ਦੇ ਵਿੱਚ ਰਾਇਲਟੀਆਂ ਹੁੰਦੀਆਂ, ਕੌਣ ਰਾਇਲਟੀ ਕਰਦਾ, ਉਹਨਾਂ ਦੇ ਕਤਲ ਕਰਕੇ ਦੱਸ, ਫਿਰ ਤੈਨੂੰ ਦਿਲ ਤੋਂ ਮੰਨਦਾ। ਭਰਾਓ, ਸਾਡੀ ਲੜਾਈ ਨਹੀਂ ਹੈ, ਮੇਰੀ ਨਹੀਂ ਹੈ। ਤੁਸੀਂ ਸੋਚਦੇ ਮੈਂ ਲੀਡਰੀ ਕਰਦਾ, ਮੈਂ ਛੋਟੇ ਹੁੰਦੇ ਤੋਂ ਹੀ ਸ਼ਹਿਰ ਲਈ ਲੜ ਰਿਹਾ, ਮੇਰੀ ਕੋਈ ਨਿੱਜੀ ਲੜਾਈ ਨਹੀਂ ਹੈ। ਤੁਸੀਂ ਸਾਡਾ ਸਾਥ ਦਿਓ, ਪੱਤਰਕਾਰ ਭਰਾ ਹਮੇਸ਼ਾ ਸਾਥ ਦਿੰਦੇ। ਲੜਾਈ ਕਿਸ ਗੱਲ ਦੀ ਹੈ? 24 ਜੁਲਾਈ ਦੇ 2024 ਦੇ ਤੇ 2024 ਨਵੰਬਰ ਦੇ ਕੰਮ ਪਾਸ ਕੀਤੇ ਹੋਏ ਮੰਤਰੀ ਸਾਹਿਬ ਨੇ ਤੇ ਅਧਿਕਾਰੀਆਂ ਨਾਲ ਮਿਲ ਕੇ ਜਿਹੜੇ ਇਹ ਕੰਮ ਰੋਕੇ ਹੋਏ, 10 ਕਰੋੜ ਦੇ ਕੰਮ ਜਿਹੜੇ ਸ਼ਹਿਰ 'ਚ ਹੈ, ਤੇ ਅੱਜ ਕੱਲ੍ਹ ਇਹਨਾਂ ਨੇ ਧਰਨਾ ਦਿੱਤਾ, ਕਹਿੰਦੇ ਸਾਡਾ ਥੀਏਟਰ ਹੈ, ਬੀਬੀਐਮਬੀ ਦਾ ਨਹੀਂ ਹੈ। ਪਰ ਦੋਸਤੋ, 6 ਕਰੋੜ ਦੇ ਇਹੋ ਜਿਹੇ ਕੰਮ ਹੈ ਜਿਹੜੇ ਮੰਤਰੀ ਦੇ ਕਹੇ ਤੇ ਲੋਕਲ ਬਾਡੀ ਡਿਪਾਰਟਮੈਂਟ ਨੇ ਰੋਕੇ ਹੋਏ। ਕੀ ਕਹਿੰਦੇ, ਇਹ ਸ਼ਹਿਰ ਤੋਂ ਬਾਹਰ ਦੇ ਕੰਮ ਹੈ, ਇਹਨਾਂ ਦੀ ਲਿਸਟ ਹੈ ਸਾਡੇ ਕੋਲ, ਫੋਟੋਆਂ ਖਿੱਚ ਲਏ। ਇਹ 6 ਕਰੋੜ ਦੇ ਕੰਮ ਜਿਹੜੇ ਸ਼ਹਿਰ 'ਚ ਰੋਕੇ ਹੋਏ। ਮੰਤਰੀ ਸਾਹਿਬ ਨੇ ਕਿਹਾ, ਕਹਿੰਦੇ ਮੈਂ ਪੇਵਰ ਪੱਟਣ ਨਹੀਂ ਲੱਗਣ ਨਹੀਂ ਦੇਣੇ ਜਾਂ ਲਾਉਣ ਨਹੀਂ ਦੇਣੇ, ਕੱਲ ਜਿਹੜੀ ਕੌਂਸਲ ਹੈ ਮਿਸਯੂਜ਼ ਕਰ ਰਹੀ। ਮੈਂ ਤੁਹਾਨੂੰ ਕਹਿੰਦਾ, ਸਬਜ਼ੀ ਮੰਡੀ ਲੱਗਦੀ ਡਬਲ ਸੀ ਬਲਾਕ ਦੇ ਪਿੱਛੇ, ਸਾਰੀ ਸਬਜ਼ੀ ਮੰਡੀ ਦੇ ਕੰਮ ਪਾਸ ਕੀਤੇ ਨੂੰ ਸੜਕ ਦਾ 1 ਸਾਲ ਹੋ ਗਿਆ, ਮੰਤਰੀ ਨੇ ਰੋਕੀ ਹੋਈ। ਜਿਹੜੀ ਸੜਕ ਆਈ ਬਲਾਕ ਦੇ ਚੌਂਕ ਤੋਂ ਟੈਂਕੀ ਤੱਕਰ ਜਾਂਦੀ, ਮੰਤਰੀ ਸਾਹਿਬ ਨੇ ਰੋਕੀ ਹੋਈ। ਜਿਹੜੀ ਸੜਕ ਅੱਡਾ ਮਾਰਕੀਟ ਤੋਂ ਖਵਾਜਾ ਮੰਦਰ ਜਾਂਦੀ, ਉਹ ਸੜਕ ਮੰਤਰੀ ਸਾਹਿਬ ਨੇ ਰੋਕੀ ਹੋਈ, ਅਸੀਂ ਪਾਸ ਕੀਤੀ ਹੋਈ। ਜਿਹੜੀ ਸੜਕ ਸ਼ਿਵ ਮੰਦਰ ਤੋਂ ਸਟਾਫ ਕਲੱਬ ਤੱਕ ਜਾਂਦੀ, ਉਹ ਰੋਕੀ ਹੋਈ। ਗੁਰੂ ਰਵਿਦਾਸ, ਗੁਰੂ ਵਾਲਮੀਕ ਜੀ ਦਾ ਮੰਦਰ ਹੈ ਵਾਰਡ ਨੰਬਰ 6 'ਚ, ਉਹਦੇ ਪਿੱਛੇ ਪਾਰਕ ਬਣਨੀ, ਮੰਤਰੀ ਸਾਹਿਬ ਨੇ ਉਹ ਰੋਕਿਆ ਹੋਇਆ। ਵਿਦੁਤ ਸਦਨ ਹੈ, ਉਹਦੇ ਪਿੱਛੇ ਪਾਰਕ ਬਣਨੀ, ਮੰਤਰੀ ਸਾਹਿਬ ਨੇ ਉਹ ਰੋਕੀ ਹੋਈ। ਦੋ ਪਾਰਕਾਂ ਦਾ ਕੰਮ ਹੋਰ ਰੋਕਿਆ ਹੋਇਆ। 15 ਨੰਬਰ ਵਾਰਡ, ਅਮੋਲ ਕਾਲੀਆ ਪਾਰਕ, ਇਹਨਾਂ ਦੇ ਵਿੱਚ ਕੰਮ ਰੋਕੇ ਹੋਏ। ਸਤਲੁਜ ਪਾਰਕ ਦਾ ਕੰਮ ਰੋਕਿਆ ਹੋਇਆ। ਇਹ ਗੱਲਾਂ ਕਰਦੇ, ਕਹਿੰਦੇ ਅਸੀਂ ਸ਼ਹਿਰ ਦੇ ਵਿਕਾਸ ਦੀਆਂ ਗੱਲਾਂ ਕਰਨੀਆਂ। ਇਹਨਾਂ ਨੂੰ ਪੁੱਛੋ, ਤੁਹਾਡੀ ਨੀਤ ਜੇ ਸਾਫ਼ ਹੈ, ਤੁਹਾਡੇ ਅਧਿਕਾਰੀ ਹੈ, ਤੁਹਾਡੀ ਵਿਜੀਲੈਂਸ ਹੈ, ਤੁਹਾਡੇ ਠੇਕੇਦਾਰ ਹੈ ਜਿਹੜੇ ਆਮ ਆਦਮੀ ਪਾਰਟੀ ਦੇ ਇੱਥੇ ਕੰਮ ਕਰਦੇ, ਉਹ ਜਦ ਹੈ ਤਾਂ ਅਸੀਂ ਚੋਰੀ ਕਿੱਦਾਂ ਕਰ ਸਕਦੇ?
ਮੰਤਰੀ ਸਾਹਿਬ ਨੇ ਜਿੰਨੀਆਂ ਪਾਰਕਾਂ ਦੇ ਕੰਮ ਹੈ, ਜਿੰਨੇ ਜਿੰਮਾਂ ਦੇ ਕੰਮ ਹੈ, ਜਿੰਨੀਆਂ ਗਲੀਆਂ ਦੇ ਕੰਮ ਹੈ, ਵਾਰਡ ਨੰਬਰ 1 ਦੇ ਵਿੱਚ ਸੀਵਰੇਜ ਦੀ ਪ੍ਰੋਬਲਮ ਹੈ, ਵਾਰਡ ਨੰਬਰ 5, 6, 11, 12 ਇਹਦੇ ਵਿੱਚ ਪਾਣੀ ਦੀ ਪ੍ਰੋਬਲਮ ਹੈ, 3 ਨੰਬਰ 'ਚ 4 ਨੰਬਰ ਪ੍ਰੋਬਲਮ ਹੈ, ਸਾਰੇ ਮੰਤਰੀ ਸਾਹਿਬ ਨੇ ਕੰਮ ਰੋਕੇ ਹੋਏ। ਮੈਂ ਇੱਕ ਹੋਰ ਦੱਸਦਾ, ਇੱਕ ਥਰਡ ਪਾਰਟੀ ਹੈ ਜਿਹੜੀ ਸਾਡੇ ਉੱਪਰ ਹੈ। ਜਦੋਂ ਅਸੀਂ ਕੰਮ ਪਾਸ ਕਰਦੇ, ਉਹ ਥਰਡ ਪਾਰਟੀ ਦੇਖਦੀ ਹੈ, ਡਿਪਟੀ ਕਮਿਸ਼ਨਰ ਲੈਵਲ ਦੇ ਅਫਸਰ ਹੈ ਵਿੱਚ ਸਾਡੀਆਂ ਗਲਤੀਆਂ ਫੜਦੇ। ਜਦੋਂ ਉਹਨਾਂ ਨੇ ਕੰਮ ਪਾਸ ਕਰ ਦਿੱਤੇ ਤਾਂ ਇਹ ਕੌਣ ਹੁੰਦੇ ਰੋਕਣ ਵਾਲੇ? ਭਰਾਓ, ਇਹ ਸ਼ਹਿਰ ਦੀ ਬਰਬਾਦੀ ਕਰ ਰਹੇ, ਕਿਉਂਕਿ ਇਹਨਾਂ ਨੂੰ ਪਤਾ ਹੈ ਨਾ ਇਹਨਾਂ ਦੀ ਕੌਂਸਲ ਕਦੇ ਆਈ ਹੈ ਨਾ ਆਣੀ ਹੈ। ਜਿੰਨੇ ਕੰਮ ਅਸੀਂ ਪਾਸ ਕੀਤੇ ਹੋਏ ਲੋਕ ਹਿੱਤ ਦੇ, ਸਾਰੇ ਕੰਮਾਂ ਨੂੰ ਰੋਕ ਰਹੀ। ਮੇਰੀ ਬੇਨਤੀ ਹੈ ਕਿ ਅਸੀਂ ਸ਼ਹਿਰਾਂ ਦੇ ਜੰਮਪਲ ਹੈ, ਇਸ ਸ਼ਹਿਰ ਦਾ ਨਮਕ ਖਾਧਾ, ਇਸ ਸ਼ਹਿਰ ਦੀ ਮਿੱਟੀ 'ਚ ਜੰਮੇ, ਆਪਾਂ ਨੂੰ ਪਿਆਰ ਹੈ। ਜਿਹੜਾ ਬੰਦਾ ਬਾਹਰੋਂ ਆ ਕੇ 250-250 ਕਿਲੋਮੀਟਰ ਤੋਂ, ਲੁਧਿਆਣੇ ਤੋਂ ਆ ਕੇ ਇੱਥੇ ਰਾਜਨੀਤੀ ਕਰਦਾ, ਸਾਹਨੇਵਾਲ ਤੋਂ, ਉਹਨੂੰ ਕੋਈ ਹਮਦਰਦੀ ਨਹੀਂ ਹੈ। ਮੈਂ ਅਫਸਰਾਂ ਨੂੰ ਕਹਿ ਦਿੱਤਾ, ਜੇ 15 ਦਿਨ ਤੱਕ ਇਹਨਾਂ ਨੇ ਕੰਮਾਂ ਦੇ ਪਾਸ ਨਾ ਕਰਾਏ, ਚਾਹੇ ਸਾਨੂੰ ਲੋਕਲ ਬਾਡੀ ਦਾ ਦਫ਼ਤਰ, ਚਾਹੇ ਮੰਤਰੀ ਦੀ ਕੋਠੀ ਘੇਰਨੀ ਪਵੇ। ਮੈਂ ਪੱਤਰਕਾਰਾਂ ਨੂੰ ਬੇਨਤੀ ਕਰਦਾ ਸੀ, ਸ਼ਹਿਰ ਦੀ ਲੜਾਈ ਲੜ ਰਹੇ, ਨਿੱਜੀ ਲੜਾਈ ਨਹੀਂ ਹੈ। ਜੇ ਅਸੀਂ ਮਾੜੇ ਹੋਏ, ਸਾਨੂੰ ਦੁਬਾਰਾ ਨਾ ਬਣਾਇਓ, ਪਰ ਆਪਾਂ ਲੋਕਾਂ ਦੀ ਲੜਾਈ ਲੜ ਰਹੇ। ਇਹ ਜਿਹੜਾ ਮੰਤਰੀ ਹੈ, ਇਹਦੇ ਜਿਹੜਾ ਟੋਲਾ ਹੈ, ਕਦੇ ਅਫਸਰਾਂ ਨੂੰ ਗਾਲਾਂ ਕੱਢਦਾ। ਪਰਸੋਂ ਇਹਨਾਂ ਦੇ ਲੋਕ ਗਾਲਾਂ ਕੱਢ ਰਹੇ ਤੇ ਅਫਸਰਾਂ ਨੂੰ ਮਾਵਾਂ ਭੈਣਾਂ ਦੀਆਂ, ਇਹਨਾਂ ਨੂੰ ਸਿਖਾਇਆ ਗਿਆ। ਮੈਂ ਬੇਨਤੀ ਕਰਦਾ ਕਿ ਕੋਈ ਸਰਕਾਰ ਨਾਂ ਦੀ ਚੀਜ਼ ਨਹੀਂ ਹੈ ਇਸ ਕੌਂਸਲ ਦੇ ਵਿੱਚ। ਉਦਣ ਵੀ ਕਿਹਾ ਥਾ, ਸੰਜੇ ਸਾਹਨੀ ਵਿਰੁੱਧ ਧਰਨਾ ਨਹੀਂ ਹੈ, ਮਿਊਨਿਸਪਲ ਕੌਂਸਲ ਵਿਰੁੱਧ ਨਹੀਂ ਹੈ, ਧਰਨਾ ਹੈ ਆਮ ਆਦਮੀ ਦੇ ਅਫਸਰਾਂ ਦੇ ਵਿਰੁੱਧ, ਉਹਦੇ ਸਰਗਨਾ ਵਿਰੁੱਧ, ਉਹਦੇ ਚੇਲਿਆਂ ਵਿਰੁੱਧ, ਜਿਹੜੇ ਜਾਣ ਕੇ ਕੰਮ ਆ ਕੇ ਰੋਕਦੇ। ਤੇ ਆਖਰ ਤੁਹਾਨੂੰ ਬੇਨਤੀ ਕਰਦੇ ਕਿ ਭਰਾਓ, ਸਾਡਾ ਸਾਥ ਦਿਓ। ਜੇ ਇਹਦੇ 'ਚ ਇੱਕ ਵੀ ਨਿੱਜੀ ਲਾਲਚ ਹੈ, ਕੋਈ ਇੱਕ ਪੈਸੇ ਦਾ ਲਾਲਚ ਹੈ, ਸਾਡਾ ਪ੍ਰਮਾਤਮਾ ਕੱਖ ਨਾ ਛੱਡੇ ਜਿਹਦੇ ਚੋਂ ਅਸੀਂ ਪੈਸੇ ਕਮਾਣੇ ਹੋ ਠੇਕੇਦਾਰੀਆਂ ਚੋਂ। ਆ ਸਾਡਾ ਕੋਈ ਲਾਲਚ ਨਹੀਂ ਹੈ। ਇਹ ਸ਼ਹਿਰ ਉੱਜੜ ਰਿਹਾ, ਇਹਨੂੰ ਬਚਾ ਲਓ। ਤੁਹਾਡੇ ਪੱਤਰਕਾਰ ਭਰਾਓ, ਸਰਕਾਰਾਂ ਦੇ ਡਰ ਭੁੱਲ ਜਾਓ। ਜਿਹੜਾ ਸਾਨੂੰ ਚੋਰ ਕਹਿੰਦਾ, ਆਪਣੀ ਆਪਣੀ ਮੰਜੇ ਥੱਲੇ ਸੋਟਾ ਮਾਰੇ, ਨਹੀਂ ਤਾਂ ਚਲੋ ਸ਼ਹੀਦਾਂ ਦੇ ਮੈਂ ਚੱਲਦਾ। ਅਸੀਂ ਕਹਿੰਦੇ ਸੌ ਕਿ ਅਸੀਂ ਚੋਰ ਨਹੀਂ ਹੈ। ਜੇ ਕੋਈ ਕੁਐਸਚਨ ਪਾਉਂਦਾ, ਪਰ ਤੁਸੀਂ ਸ਼ਹਿਰ ਦੇ ਹਿੱਤਾਂ ਦੀ ਲੜਾਈ ਲੜੋ।
ਪੰਮਾ ਜੀ, ਤੁਸੀਂ ਕਿਹਾ ਕਿ ਆਪ ਦੇ ਠੇਕੇਦਾਰਾਂ ਕੋਲ ਇੱਕ ਦੋ ਠੇਕੇਦਾਰ, ਤੁਸੀਂ ਖੁਦ ਸ਼ਰੇਆਮ ਮੰਤਰੀ ਤੇ ਆਰੋਪ ਲਾਤੇ ਵੀ।
ਹਾਂ, ਮੈਂ ਕਹਿਣਾ ਹੈਗੇ ਠੇਕੇ।
ਉਹਨਾਂ ਦੇ ਕੋਲ ਠੇਕੇਦਾਰ ਕਰਿੰਦੇ ਜਿਹੜੇ ਬੰਦੇ ਆ ਕੇ ਇੱਥੇ ਕੰਮ ਰੋਕਦੇ, ਉਹਨਾਂ ਦੇ ਵੀ ਨਾਮ ਲੈ ਲਓ।
ਮੈਂ ਨਾਂ ਤਾਂ ਨਹੀਂ ਲੈਂਦਾ ਕਿ ਲੜਾਈ ਵੱਡੀ ਹੈ। ਉਹ ਵੀ ਰੋਟੀ ਕਮਾ ਰਹੇ, ਸਾਨੂੰ ਤਾਂ ਉਹਨਾਂ ਨਾਲ ਵੀ ਮਤਲਬ ਨਹੀਂ, ਕਮਾ ਲਓ। ਮੈਂ ਕਹਿੰਦਾ ਜਿੰਨੇ ਕੰਮ ਇਹਨਾਂ ਨੂੰ ਰੋਕੋ, ਸਾਰੇ ਉਹਨਾਂ ਨੂੰ ਦੇ ਦਿਓ।
ਜਿਹੜੇ ਅਫਸਰ ਜਿਹੜੇ ਕੰਮ ਰੋਕਦੇ, ਮੰਤਰੀ ਹੁਣੀ ਸ਼ਰੇਆਮ ਭ੍ਰਸ਼ਟਾਚਾਰ ਕਰਦੇ ਪਏ ਜੀ।
ਕੌਣ?
ਮੰਤਰੀ ਹੁਣੀ ਸ਼ਰੇਆਮ।
ਮੰਤਰੀ ਦੇ ਬੰਦੇ। ਖੇੜੇ ਦੇ ਪਹਾੜਾਂ 'ਚ ਰਾਇਲਟੀ ਕੌਣ ਕਰ ਰਿਹਾ ਇਕੱਠੀ, ਇਹ ਦੱਸ ਦੇਣ ਬਸ।
ਉਹਨਾਂ ਦਾ ਜੀ, ਬੀਜੇਪੀ ਵਾਲੇ ਤੁਹਾਡੇ ਨਾਲ ਹੈ, ਪਾਸੇ ਜਿਹੜੇ ਦੋ ਹੈ ਬੀਜੇਪੀ ਦੇ।
ਦੇਖੋ, ਨਾਲ ਨਹੀਂ, ਹਾਊਸ ਨਾਲ। ਉਹਨਾਂ ਦੀ ਲੜਾਈ ਆਪਣੀ ਰਾਜਨੀਤਿਕ ਅਲੱਗ ਹੈ, ਪਰ ਹਾਊਸ 'ਤੇ ਉਹ ਵੀ ਆਉਂਦੇ, ਉਹ ਵੀ ਨਾਲ ਹੈ। ਉਹ ਦੁਸ਼ਮਣ ਨਹੀਂ ਹੈ ਸ਼ਾਇਦ।
ਆ ਖੜੇ ਆ। ਹਾਂਜੀ।
ਤੁਸੀਂ ਹੁਣ ਗੱਲ ਕੀਤੀ 52 2L।
ਹਾਂਜੀ।
ਕਿੰਨੇ ਕੰਮ ਹੈਗੇ 52 2L ਦੇ ਅੰਦਰ?
ਘੱਟੋ ਘੱਟ 6, ਦੀਕਸ਼ਤ ਜੀ, 6 ਕਰੋੜ ਦੇ ਕੰਮ ਹੈ। ਸਾਡੇ ਮੰਤਰੀ ਸਾਹਿਬ ਨੇ ਕੱਲ ਬਿਆਨ ਦਿੱਤਾ ਸੀ ਕਿ ਸ਼ਹਿਰ ਦੇ ਵਿੱਚ BBMB ਦਾ ਕੋਈ ਕੰਟਰੋਲ ਨਹੀਂ ਹੈ, ਪਰ ਇੱਥੇ ਦੇ ਅਫਸਰਾਂ ਨੇ ਲਿਖ ਕੇ ਭੇਜਿਆ ਹੋਇਆ ਲੋਕਲ ਬਾਡੀ ਨੂੰ ਕਿ ਜਿਹੜੇ ਅਸੀਂ BBMB ਦੇ ਏਰੀਏ 'ਚ ਕੰਮ ਕਰਨੇ ਆ, ਕਿਰਪਾ ਕਰਕੇ ਸਾਨੂੰ ਪਹਿਲਾਂ ਪਰਮਿਸ਼ਨ ਦਿੱਤੀ ਜਾਵੇ, ਕਿਉਂਕਿ ਇਹ ਸ਼ਹਿਰ ਦੀ ਹੱਦ ਤੋਂ ਬਾਹਰ ਹੈ। 52 2L ਉਹਨੂੰ ਕਹਿੰਦੇ ਜਿਹੜਾ ਵਿੱਚ ਮੇਰਾ ਵਾਰਡ ਵੀ ਆਉਂਦਾ, ਜਿਹਦੇ 7 ਨੰਬਰ ਵੀ ਆਉਂਦਾ, 9 ਵੀ ਆਉਂਦਾ, 3 ਵੀ ਆਉਂਦਾ, 2 ਵੀ ਆਉਂਦਾ, 1 ਵੀ ਆਉਂਦਾ, ਸਾਰੇ ਆਉਂਦੇ।
ਤੁਸੀਂ ਐਡਵੋਕੇਟ ਹੈ, ਤੁਹਾਨੂੰ ਸਮਝ ਹੈ 52 2L ਕਿਉਂ ਲਿਆ ਜਾਂਦਾ ਹੈ?
52 2L ਇਸ ਲਈ ਲਿਆ ਜਾਂਦਾ, ਕੌਂਸਲ ਕਹਿੰਦੀ ਕਿ ਸ਼ਹਿਰ ਦੀ ਹੱਦ ਤੋਂ ਬਾਹਰ ਕੰਮ ਕਰਨਾ।
ਨਹੀਂ, ਆਪਾਤਕਾਲੀਨ ਸਥਿਤੀ।
ਨੋ, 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 ਉਹ ਤੁਸੀਂ ਇੱਕ ਦਿਨ ਗਲਤ ਖਬਰ ਲਾਈ ਸੀ, ਉਹ ਧਾਰਾ 35 ਆ, ਪੜ੍ਹ ਕੇ ਆਓ। ਉਹ ਧਾਰਾ 35 ਆ ਆਪਾਤਕਾਲੀਨ ਵਾਲੀ। ਨੋ, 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 52 2L ਨਹੀਂ ਹੈ।
ਤੇ ਨਗਰ ਕੌਂਸਲ ਦਾ ਪੈਸਾ ਬਾਹਰ ਲੱਗ ਸਕਦਾ?
ਨਹੀਂ, ਨਹੀਂ, BBMB ਦੇ ਏਰੀਏ 'ਚ।
ਉੱਥੇ ਵਾਸਤੇ 52?
ਉੱਥੇ ਵੀ ਨਹੀਂ, ਹਾਂ, ਉੱਥੇ ਵਾਸਤੇ ਆ।
ਕੱਲੀ 52 2L BBMB ਵਾਸਤੇ?
ਹਾਂਜੀ, ਹਾਂਜੀ, ਤੇ NFL ਵਾਸਤੇ।
ਇਸ ਤੋਂ ਇਲਾਵਾ
ਹੋਰ ਨਹੀਂ, ਹੋਰ ਨਹੀਂ। ਇਹ ਜਿਹੜੀ ਤੁਸੀਂ ਕਹਿੰਦੇ, ਸ਼ਾਇਦ ਮੇਰੀ ਇਨਫੋਰਮੇਸ਼ਨ ਗਲਤ ਹੋ ਸਕਦੀ, ਪਰ ਆਪਾਤਕਾਲੀਨ ਵਾਲੀ ਧਾਰਾ 35 ਹੈ, ਜਦੋਂ ਅਸੀਂ ਮਿਸਯੂਜ਼ ਕਰਦੇ। 52 2L ਦਾ ਮੀਨ ਕਿ ਸ਼ਹਿਰ ਦੀ ਹੱਦ ਤੋਂ ਬਾਹਰ, ਇਹ BBMB ਨੂੰ ਇਹਨਾਂ ਦੇ ਅਫਸਰ ਸ਼ਹਿਰ ਦੀ ਹੱਦ ਤੋਂ ਬਾਹਰ ਮੰਨਦੇ। ਮੰਤਰੀ ਸਾਹਿਬ ਦੇ ਧਿਆਨ ਚ ਲਿਆਓ ਤੁਸੀਂ ਪੱਤਰਕਾਰ ਭਰਾ।
ਤੁਸੀਂ ਵਧੀਆ ਸ਼ਹਿਰ ਵਾਸਤੇ ਲੜਾਈ ਲੜ ਰਹੇ ਹੋ। ਇਹ ਦੱਸੋ ਵੀ ਕਾਂਗਰਸ ਦੀ ਇੱਥੇ ਸਰਕਾਰ ਹੈ, ਸਭ ਕੁਝ ਹੈ। ਇਹ ਦੱਸੋ ਵੀ ਕਾਂਗਰਸ ਦੇ ਇੱਕ ਐਕਸ ਕਾਉਂਸਲਰ ਨੇ 1 ਨੰਬਰ ਵਾਰਡ ਦਾ ਕਦ ਰੌਲਾ ਪਾਇਆ, ਉਹ ਤੁਹਾਡੇ ਉੱਪਰ ਆਰੋਪ ਲਾ ਰਿਹਾ।
ਮੇਰੀ ਗੱਲ ਸੁਣ ਲਓ।
ਪ੍ਰਧਾਨ ਜੀ ਸੰਜੇ ਸਾਹਨੀ ਦੇ ਉੱਪਰ ਆਰੋਪ ਲਾ ਰਿਹਾ।
ਮੇਰੀ ਉਹ ਪ੍ਰਧਾਨ ਜੀ ਤੋਂ
ਇੱਕ ਮਿੰਟ, ਮੇਰੀ ਗੱਲ ਪੂਰੀ ਹੋਣ ਦਿਓ, ਤੁਹਾਡੀ ਗੱਲ।
ਇਹ ਮੁੱਦਾ ਵੱਡਾ ਹੈ, ਉਹ ਪ੍ਰਧਾਨ ਜੀ ਤੋਂ ਲਿਓ, ਉਹ ਪ੍ਰਧਾਨ ਜੀ ਤੋਂ ਲਿਓ, ਉਹਦੇ ਪ੍ਰਧਾਨ ਜੀ ਤੋਂ ਵਿਚਾਰ ਲਿਓ।
ਜੀ ਤੁਹਾਡੇ ਨਾਲ ਨਹੀਂ ਹੈਗੇ?
ਹੈਗੇ ਆ, ਪਰ ਉਹ ਨਿੱਜੀ ਉਹਨਾਂ ਤੇ ਲਾਏ, ਉਹਨਾਂ ਤੋਂ ਲਿਓ।
ਨਹੀਂ, ਇਸ ਟਾਈਮ ਮੌਜੂਦ ਨਹੀਂ ਹੈ।
ਜਿਹੜੇ ਉਹ ਹੈ ਨਾ, ਉਹਨਾਂ ਨੇ ਬਥੇਰੇ ਕਾਂਗਰਸ ਪਾਰਟੀ ਤੋਂ ਫਾਇਦੇ ਲਏ।
ਮੈਂ ਜਵਾਬ ਦੇਣਾ।
ਨਹੀਂ, ਨਹੀਂ, ਬਸ ਨਹੀਂ, ਰੁਕ ਜਾਓ, ਕੋਈ ਨਹੀਂ, ਉਹ ਮੁੱਦੇ ਨਹੀਂ ਬਸ।
ਬਾਬਾ ਜੀ, ਜਿਹੜੇ ਤੁਸੀਂ ਆਰੋਪ ਲਾਏ ਆ ਕਿ ਸਰਕਾਰ ਕੰਮ ਨਹੀਂ ਹੋਣ ਦਿੰਦੀ, ਮੋਟਿਵ ਕੀ ਹੋ ਸਕਦਾ ਹੈ?
ਮੋਟਿਵ ਇਹ ਆ, ਸਰਕਾਰ ਦਾ ਮੋਟਿਵ ਇਹ ਆ, ਇਹਨਾਂ ਨੂੰ ਸੌਖੀ ਸੱਤਾ ਮਿਲ ਗਈ। ਇਹ ਸਰਕਾਰ ਬਰਬਾਦੀ ਚਾਹੁੰਦੀ ਸ਼ਹਿਰ ਦੀ। ਅਗਲੇ ਸਾਲ ਫਰਵਰੀ ਦੇ ਵਿੱਚ ਸਾਡੀ ਕੌਂਸਲ ਦੀ ਜਿਹੜੀ ਮਿਆਦ ਹੈ ਉਹ ਖਤਮ ਹੋ ਜਾਣੀ। ਉਸ ਮਿਆਦ ਖਤਮ ਹੋਣ ਤੋਂ ਬਾਅਦ ਜਿਹੜੇ ਆ ਸਾਡੇ ਕੰਮ ਪਾਸ ਕੀਤੇ ਹੋਏ ਆ, ਇਹਨਾਂ ਨੂੰ ਇਹਨਾਂ ਨੇ ਆਪ ਕਰਨਾ। ਫਿਰ ਇਹਨਾਂ ਨੇ ਕਹਿਣਾ MC ਨਿਕੰਮੇ ਸੀ, ਅਸੀਂ ਆਏ ਮਹਾ ਜਿਹੜੇ ਸੱਚਾਈ ਦੇ ਪੁੱਤ ਹੈ, ਉਹ ਇਹਨਾਂ ਨੇ ਕਹਿਣਾ ਵਿਸ਼ਵਾਮਿੱਤਰ ਦੇ। ਫਿਰ ਇਹਨਾਂ ਨੇ ਇਹੀ ਕੰਮ ਕਰਨੇ, ਫਿਰ ਇਹਨਾਂ ਲਈ ਇਹੀ ਕੰਮ ਚੰਗੇ ਹੋ ਜਾਣੇ। ਇਹਨਾਂ ਦੀ ਮਾੜੀ ਨੀਤ ਹੈ।
ਮੰਤਰੀ ਸਾਹਿਬ ਨੇ ਇੱਕ ਬਿਆਨ ਵੀ ਦਿੱਤਾ ਹੈ ਕਿ ਅਸੀਂ ਟੈਂਡਰ ਨਹੀਂ ਲੱਗਣ ਦੇਣੇ।
ਬੜਾ ਚੰਗਾ, ਇੱਕ ਮਿੰਟ ਮੈਨੂੰ ਬੋਲ, ਬੜਾ ਚੰਗਾ ਕੰਮ ਕੀਤਾ ਮੰਤਰੀ ਸਾਹਿਬ ਨੇ। ਆਪ ਤਾਂ ਕੋਈ ਕੰਮ ਕੀਤਾ ਨਹੀਂ ਆਨੰਦਪੁਰ ਵਿਧਾਨ ਸਭਾ 'ਚ ਉੱਥੋਂ ਲਿਆ ਕੇ, ਨਾ ਸ਼ਹਿਰ ਦਾ ਕੀਤਾ। ਕਦੇ BBMB ਨੂੰ ਗਾਲਾਂ ਕੱਢ ਜਾਂਦੇ, ਕਦੇ NFL ਨੂੰ ਗਾਲਾਂ ਕੱਢ ਜਾਂਦੇ। ਗਾਲਾਂ ਕੱਢਣ ਤੋਂ ਇਲਾਵਾ ਤਾਂ ਇਹਨਾਂ ਦੀ ਆਮ ਆਦਮੀ ਪਾਰਟੀ ਨੇ ਕਿਸੇ ਨੂੰ ਸਿਖਾਇਆ ਹੀ ਕੁਛ ਨਹੀਂ।
ਤੁਸੀਂ ਮੰਨਦੇ ਹੋ ਕਿ ਮੰਤਰੀ ਸਾਹਿਬ ਨੇ ਮੰਨ ਲਿਆ ਕਿ ਟੈਂਡਰ ਨਹੀਂ ਲੱਗਣ ਦਿੰਦੇ ਉਹ?
ਮੰਨ ਕੀ ਲਿਆ, ਪੱਤਰਕਾਰ ਅੱਗੇ ਕਿਹਾ, ਫਿਰ ਅਫਸਰ ਮਿਲੀ ਭੁਗਤ ਹੈ।
ਸ਼ਰੇਆਮ।
ਮੇਰੀ ਗੱਲ ਸੁਣੋ ਇੱਕ ਮਿੰਟ।
ਫਿਰ ਤੁਸੀਂ ਕਿਉਂ ਰੌਲਾ ਪਾ ਰਹੇ ਹੋ? ਉਹਨਾਂ ਨੇ ਮੰਨ ਹੀ ਲਿਆ, ਫਿਰ ਤੁਸੀਂ ਕਿਉਂ ਰੌਲਾ ਪਾ
ਕਿਉਂ ਰੌਲਾ? ਆਪਾਂ ਕੰਮ ਕਰਾਣੇ ਨਹੀਂ ਲੋਕਾਂ ਦੇ? ਰੌਲਾ ਨਾ ਪਾਈਏ, ਇੱਥੇ ਮੂੰਹ ਤੇ ਕਾਲਖ ਬਣ ਕੇ ਬੈਠ ਜਾਈਏ? ਆਪਾਂ ਲੜਾਈ ਲੜਨੀ। ਮੰਨਦੇ ਕਿਉਂ? ਤਾਕਤਵਰ ਹੈ, ਤਾਕਤਵਰ ਹੈ ਤਾਂ ਬੰਦਾ, ਇਹਦਾ ਮਤਲਬ ਇਹ ਥੋੜੀ ਸਾਨੂੰ ਖਾ ਜਾਊਗਾ।
ਤੁਸੀਂ ਇੱਕ ਮਿੰਟ, ਹਾਊਸ ਜੇ ਕੋਈ ਅਫਸਰ ਯਾਰ, ਹੁਣ ਗੱਲ ਵੀ ਨਾ ਕਰੀਏ।
ਹਾਂਜੀ। ਚਲੋ ਕੋਈ ਨਹੀਂ, ਹਾਂਜੀ, ਹਾਂਜੀ, ਆਓ।
ਮੈਂ
ਭਾਈ ਸਾਹਿਬ, ਇੱਥੇ ਬੋਲ ਸਕਦੇ ਛੋਟਾ ਨਾ।
ਚਲੋ ਕੋਈ ਨਹੀਂ, ਹਾਂ।
ਮਤਾ ਪਾਇਆ ਗਿਆ
ਹੰਕਾਰ ਹੈ ਨਾ ਜਿਹੜਾ, ਹੰਕਾਰ ਰਾਵਣ ਦਾ ਵੀ ਨਹੀਂ ਰਿਹਾ।
ਇੱਕ ਮਿੰਟ ਮੈਡਮ।
ਜਿਹੜਾ ਅਫਸਰਾਂ ਦੀ ਗੱਲ ਕਹੀ ਵੀ ਅਫਸਰ ਕਹਿਣਾ ਨਹੀਂ ਮੰਨਦੇ, ਹਾਊਸ ਕੋਲ ਸਪੈਸ਼ਲ ਅਧਿਕਾਰ ਹੁੰਦੇ, ਤੁਸੀਂ ਅਫਸਰ
ਉਹ ਵੀ ਵਰਤਾਂਗੇ। ਅਸੀਂ ਕਿਸੇ ਦਾ ਨਿੱਜੀ ਨੁਕਸਾਨ ਨਹੀਂ ਚਾਹੁੰਦੇ ਕਿ ਅਫਸਰਾਂ ਤੇ ਦਬਾਅ ਹੈ। ਅਸੀਂ ਨਹੀਂ ਕਹਿੰਦੇ ਕਿ ਕਿਸੇ ਦੀ ਨੌਕਰੀ ਜਾਵੇ, ਅਸੀਂ ਨਹੀਂ ਕਹਿੰਦੇ ਕਿਸੇ ਦੇ ਰੋਟੀ, ਬੱਚੇ ਭੁੱਖੇ ਮਰਨ।
ਸ਼ਹਿਰ ਦਾ ਤੁਸੀਂ ਇਹ ਹੋਣ ਦੋਗੇ?
ਕੀ ਕਹਿੰਦੇ ਜੀ?
ਨੁਕਸਾਨ ਹੋਣ ਦੋਗੇ ਸ਼ਹਿਰ ਦਾ?
ਕਿੱਦਾਂ ਆ ਨੁਕਸਾਨ? ਅੰਦਰ ਲੜ ਰਹੇ, ਗਲਾ ਬਿਠਾ ਲਿਆ। ਇੱਕ ਮਿੰਟ, ਇੱਕ ਮਿੰਟ, ਗਲਾ ਬਿਠਾ ਲਿਆ। ਆਪਣੀ ਮੀਟਿੰਗ, ਅਫਸਰਾਂ ਦੇ ਖਿਲਾਫ 15 ਦਿਨ ਦਾ ਟਾਈਮ ਦੇ ਕੇ ਆਏ।
15 ਦਿਨ ਦਾ ਅਲਟੀਮੇਟਮ।
ਅਸੀਂ ਹੋਰ ਕੀ ਕਰਨਾ? ਲੋਕਤੰਤਰ 'ਚ ਹੋਰ ਕੀ ਹੈ? ਜੇ ਅਸੀਂ ਧਰਨਾ ਦਈਏ ਤਾਂ ਸਾਡੇ ਤੇ ਪਰਚਾ, ਜੇ ਟੀਚਰ ਬੈਠਣ ਤਾਂ ਕੁੱਟਣੇ, ਆਪ ਨੰਗਲ ਡੈਮ ਆ ਕੇ ਬੈਠ ਜਾਣਾ। ਅਸੀਂ ਪਾਣੀ ਦਾ ਮੁੱਦਾ ਹੈ, ਸਾਡੀ ਸੱਤਾ, ਸਾਡੀ ਕਾਂਗਰਸ ਪਾਰਟੀ ਨਾਲ ਹੈ, ਪਰ ਉਦੋਂ ਧਰਨਾ ਚੰਗਾ ਲੱਗਦਾ ਜੇ ਕੋਈ ਸਾਡੇ ਵਰਗੇ ਨੰਗਲ ਡੈਮ ਪਾਣੀ ਦੇ ਹੱਕ ਧਰਨਾ ਦੇ ਦਿੰਦਾ ਤਾਂ ਪੁਲਿਸ ਸਾਡੇ ਤੇ ਪਰਚੇ ਕਰਨ ਨੂੰ ਫਿਰਦੀ।
ਪਿਛਲੀ ਵਾਰ ਮਤਾ ਪਾਇਆ ਸੀਗਾ ਕਿ ਜਿਹੜੇ ਵਰਕਰ ਇੱਥੇ ਕੰਟਰੈਕਟਰ, ਉਹਨਾਂ ਦੀ ਸੈਲਰੀ 25,000 ਹੋ ਜੂਗੀ ਡੀਸੀ।
ਉੱਪਰ ਰੋਕ ਲਿਆ, ਪੰਜਾਬ ਸਰਕਾਰ ਨੇ ਰੋਕਿਆ ਹੋਇਆ। ਇੱਕ ਗੱਲ ਸੁਣੋ, ਅਸੀਂ ਪਾਈ ਕਿ ਡੀਸੀ ਰੇਟਾਂ ਤੇ ਹੋਵੇ, ਇਹਨਾਂ ਨੇ ਰੋਕ ਲਿਆ। ਜਿੱਦਣ ਇਹ ਮਤਾ ਆਪਾਂ ਜਾਣਾ, ਇਹਨਾਂ ਕਹਿੰਦਾ ਅਸੀਂ ਕਰਾ ਕੇ ਲਿਆ। ਉਹ ਕਾਹਨੂੰ ਯਾਰ, ਜਿਹਦੇ 10-10 ਹਜ਼ਾਰ ਰੁਪਏ ਰੋਟੀ ਖਾਂਦੇ, ਉਹਨਾਂ ਦਾ ਘਰ ਦਾ ਟੱਬਰ ਦਾ ਗੁਜ਼ਾਰਾ ਨਹੀਂ ਚੱਲ ਰਿਹਾ ਮੁਲਾਜ਼ਮਾਂ ਦਾ, ਚਾਹੇ ਆਊਟਸੋਰਸਿੰਗ ਦੇ, ਚਾਹੇ ਸਫਾਈ ਸੇਵਕ ਹੈ, ਉਹਨਾਂ ਨਾਲ ਵੀ ਇਹ ਧੱਕਾ ਕਰ ਰਹੇ।
15 ਦਿਨ ਬਾਅਦ ਤੁਹਾਡਾ ਕੀ ਹੋਊਗਾ?
15 ਦਿਨ ਬਾਅਦ ਸਲਾਹ ਕਰਾਂਗੇ, ਪਰ ਇਹਨਾਂ ਨੂੰ ਕਿਹਾ ਵੀ ਅਸੀਂ ਧਰਨਾ ਦੇਵਾਂਗੇ ਫਿਰ।
15 ਦਿਨ ਬਾਅਦ ਵੀ ਸਲਾਹ ਕਰੂੰਗੇ?
ਨਹੀਂ ਯਾਰ, ਸਲਾਹ ਤਾਂ ਕਰਨੀ ਪੈਂਦੀ ਨਾ, ਜਿਹੜੇ ਭਰਾ, ਇਹ ਕਿਹੜਾ ਕੱਲਾ, ਮੈਂ ਕਿਹੜਾ ਕੱਲਾ ਕੋਈ ਹੈ।
15 ਦਿਨ।
15 ਦਿਨ ਬਾਅਦ ਅਸੀਂ ਮੰਤਰੀ ਦਾ, ਮੰਤਰੀ ਸਾਹਿਬ ਦਾ ਜਾਂ ਲੋਕਲ ਬਾਡੀ ਦੇ ਡਾਇਰੈਕਟਰ ਦਾ ਸਿੰਬੋਲਿਕਲੀ ਤੇ ਪੂਰੇ ਜੋਸ਼ ਨਾਲ ਧਰਨਾ ਦਵਾਂਗੇ। ਚਾਹੇ ਕੱਲ ਕੋਰਟ 'ਚ ਜਾਣ ਦਾ ਤਾਂ ਨਹੀਂ, ਉਹ ਚਾਹੁੰਦੇ ਕੋਰਟ 'ਚ ਜਾਣ, ਕੋਰਟ 'ਚ ਛੁੱਟੀਆਂ ਆ ਰਹੀਆਂ ਹੁਣ ਜੂਨ ਮਹੀਨੇ ਦੀਆਂ। ਜੇ ਗੱਲ ਸਤੰਬਰ ਅਕਤੂਬਰ ਦੇ ਚਲੇਗੀ, ਫਿਰ ਇਹਨਾਂ ਨੂੰ ਬਹਾਨਾ ਮਿਲ ਜਾਣਾ ਕਿ ਕੋਰਟ 'ਚ ਗਏ ਸੀ। ਇਸ ਲਈ ਨਹੀਂ, ਕੋਰਟ ਲਾਸਟ ਆਪਸ਼ਨ ਹੈ। ਇਹ ਤਾਂ ਕੋਰਟ ਨੂੰ ਵੀ ਨਹੀਂ ਮੰਨਦੇ। ਇਹ ਤਾਂ ਪਰਸੋਂ ਖੜੇ ਹਾਈ ਕੋਰਟ ਨੂੰ ਵੀ ਗਾਲਾਂ ਕੱਢੀ ਗਏ, ਆਨਰੇਬਲ ਸੁਪਰੀਮ ਕੋਰਟ ਨੂੰ ਗਾਲਾਂ ਕੱਢੀ ਗਏ। ਇਹ ਤਾਂ ਮੰਨਦੇ ਹੀ ਨਹੀਂ। ਪੁਲਿਸ ਦੇ ਥਾਣੇ ਦੇ ਸਾਹਮਣੇ ਨੰਗਾ ਨਾਚ ਕੀਤਾ ਇਹਨਾਂ ਨੇ, ਗਾਲਾਂ ਕੱਢੀਆਂ। ਮਲਬਾ ਚੁਕਾਉਣਾ ਚੰਗੀ ਗੱਲ ਸੀ, ਪਰ ਅਫਸਰਾਂ ਨੂੰ ਗਾਲਾਂ ਕੱਢਣੀਆਂ ਬਹੁਤ ਨਿੰਦਣਯੋਗ ਹੈ। ਜਿਹੜੇ ਭਰਾਵਾਂ ਨੇ ਸ਼ਹੀਦੀ ਦਿੱਤੀ, ਜਿਨ੍ਹਾਂ ਦੇ ਮਾਂ ਪਿਓ ਨੇ, ਸਾਡੇ ਮਾਂ ਪਿਓ ਨੇ ਇੱਥੇ ਵਰਕਰ ਬਣ ਕੇ ਬੀਬੀਐਮਬੀ ਵਿੱਚ ਕੰਮ ਕੀਤਾ, ਇਹ ਉਹਨਾਂ ਨੂੰ ਮਾਵਾਂ ਭੈਣ ਦੀਆਂ ਗਾਲਾਂ ਕੱਢ ਗਿਆ ਇੱਕ ਸਿਨੇਮੇ ਦੇ ਵਿੱਚ ਆ ਕੇ। ਪੁਲਿਸ ਕਦੋਂ ਆਈ? ਜਦੋਂ ਸਾਰਾ ਕੁਝ ਹੋ ਗਿਆ। ਪਰ ਜੇ ਕੋਈ ਆਮ ਬੰਦਾ ਬੈਠਾ ਆਪਣੇ ਹੱਕਾਂ ਦੀ ਲੜਾਈ ਲੜਦਾ ਹੋਵੇ ਤਾਂ ਇਹੀ ਥਾਣੇਦਾਰ ਵਰਦੀਆਂ ਪਾ ਕੇ ਉਹਨਾਂ ਨੂੰ ਕੁੱਟਣ ਆ ਜਾਂਦੇ।
ਟੀਚਰਾਂ ਕੁੱਟੀਆਂ ਨੇ।
ਟੀਚਰ ਆਤਮ ਹੱਤਿਆ ਕੀਤੀ, ਉਦੋਂ ਪੁਲਿਸ ਨੇ ਪਰਚਾ ਦਵਾਤਾ। ਆਹ ਟੀਚਰ ਕੁੱਟੇ ਗਏ ਪਿਛਲੀ ਵਾਰ, ਕੁੱਟਣ ਲਈ ਉਹ ਹੈ। ਪਰ ਜਿੱਦਣ ਤੁਹਾਡੇ ਥਾਣੇ ਦੇ ਸਾਹਮਣੇ ਲਾਅ ਐਂਡ ਆਰਡਰ the situation ਖਤਮ ਕੀਤੀ ਜਾ ਰਹੀ ਸੀ, ਉਦੋਂ ਤੁਹਾਡੀ ਵਰਦੀ ਦੇ ਸਟਾਰਾਂ 'ਚ ਜੋਸ਼ ਨਹੀਂ ਆਇਆ। ਸਾਡੇ ਵਰਗੇ ਗਰੀਬਾਂ ਦੇ ਪਰਚੇ ਕਰਨ ਲਈ ਜੋਸ਼ ਹੈ ਤੁਹਾਡੇ 'ਚ।
ਲੋਕਾਂ ਤੇ ਧੱਕੇ ਕਰਨ ਦਾ ਜੋਸ਼ ਹੈ, ਹੋਰ ਕੋਈ
ਹੋਰ ਕੋਈ ਜੀ, ਪਰ ਤੁਸੀਂ ਸਾਡਾ ਸਾਥ ਦਿਓ ਪੱਤਰਕਾਰ ਸਾਹਿਬਾਨ।
ਹੱਲ ਕਰਾਓ ਜਿਹੜੇ।
ਪਾਰਟੀ ਨੰਗਲ ਤੋਂ ਮਿਊਨਿਸਪਲ ਕਮੇਟੀ ਵਿੱਚ ਦੋ ਕੌਂਸਲਰ ਹੈ, ਮੇਰੇ ਭਾਈ ਰਣਜੀਤ ਲੱਕੀ ਜੀ, ਰਾਜੇਸ਼ ਚੌਧਰੀ ਜੀ। ਅੱਜ ਨੰਗਲ ਦੀ ਨਗਰ ਕੌਂਸਲ ਦੇ ਅੰਦਰ ਡਿਵੈਲਪਮੈਂਟ ਦੀ ਮੀਟਿੰਗ ਸੀ, ਜਿਸ ਮੀਟਿੰਗ ਦੇ ਵਿੱਚ ਕਾਫੀ ਸਰਕਾਰੀ ਕੰਮ ਜਿਹੜੇ ਹੈ ਉਹ ਬਹੁਤ ਤਾਦਾਦ ਦੇ ਵਿੱਚ ਸੀ।
ਕਾਂਗਰਸ ਦੀ ਕੌਂਸਲ ਹੈ, ਸੰਜੇ ਸਾਹਨੀ ਸਾਹਿਬ ਸਾਡੇ ਮਿਊਨਿਸਪਲ ਕਮੇਟੀ ਦੇ ਪ੍ਰਧਾਨ ਹੈ। 17 ਕੌਂਸਲਰ ਕਾਂਗਰਸ ਪਾਰਟੀ ਦੇ ਹੈ, ਦੋ ਕੌਂਸਲਰ ਜਿਹੜੇ ਉਹ ਭਾਰਤੀ ਜਨਤਾ ਪਾਰਟੀ ਦੇ। ਸਰਬਸੰਮਤੀ ਦੇ ਨਾਲ ਮੀਟਿੰਗ ਦੇ ਵਿੱਚ ਸਭ ਨੇ ਆਪਣੀ ਗੱਲ ਰੱਖ ਕੇ ਮੀਟਿੰਗ ਨੂੰ ਪਾਸ ਕੀਤਾ। ਮੈਂ ਪ੍ਰੈਸ ਅੱਗੇ ਵੀ ਸਾਰੇ ਕੰਮ ਮਤੇ ਪਾਸ ਹੋਏ। ਅੱਜ ਪ੍ਰੈਸ ਨੂੰ ਅਸੀਂ ਇੱਕ ਬੇਨਤੀ ਕਰਨੀ ਚਾਹੁੰਦੇ ਹਾਂ, ਭਾਰਤੀ ਜਨਤਾ ਪਾਰਟੀ ਸ਼ਹਿਰ ਦੀ ਤਰੱਕੀ ਵਾਸਤੇ, ਸ਼ਹਿਰ ਦੀ ਬਿਹਤਰੀ ਵਾਸਤੇ, ਜਦ ਤੋਂ ਅਸੀਂ ਦੋ ਕੌਂਸਲਰ ਆਏ ਹਾਂ, ਅਸੀਂ ਹਮੇਸ਼ਾ ਪਾਰਟੀ ਦੀਆਂ ਦੀਵਾਰਾਂ ਤੋਂ ਉੱਪਰ ਉੱਠ ਕੇ ਅਸੀਂ ਇਹਨਾਂ ਦੇ ਨਾਲ ਖੜੇ ਹਾਂ ਔਰ ਮਤਿਆਂ ਨੂੰ ਪਾਸ ਕਰਨ ਦੇ ਵਿੱਚ ਹਮੇਸ਼ਾ ਸਹਿਯੋਗ ਕੀਤਾ। ਗੱਲ ਇੱਥੇ 52 2L ਦੀ ਚੱਲ ਰਹੀ ਸੀ, ਮੇਰੇ ਤੋਂ ਪਹਿਲਾਂ ਮੇਰੇ ਭਰਾ ਪੰਮਾ ਜੀ ਨੇ ਦੱਸੀ। ਜਿਸ ਵਕਤ ਮੈਨੂੰ ਮੁੱਖ ਸੇਵਾਦਾਰ ਦਾ ਮੌਕਾ ਮਿਲਿਆ ਸੀ, ਅਸੀਂ ਇੱਕ ਮਤਾ ਪਾਇਆ ਸੀ ਕਿ BBMB ਦੀ ਜਿਹੜੀ ਵੀ ਜ਼ਮੀਨ ਜਾਇਦਾਦ ਹੈ, ਉਹਦੇ ਤੇ ਪੰਜਾਬ ਸਰਕਾਰ, ਨਗਰ ਕੌਂਸਲ ਦਾ ਅਧਿਕਾਰ ਹੈ। ਔਰ ਅਸੀਂ ਆਪਣੇ ਟਾਈਮ 'ਚ 52 2L ਦੀਆਂ ਪਰਮਿਸ਼ਨਾਂ ਬੰਦ ਵੀ ਕੀਤੀਆਂ ਸੀ। ਹੁਣ ਵੀ ਅਸੀਂ ਮੀਟਿੰਗ 'ਚ ਪਿਛਲੇ 2 ਮਹੀਨੇ ਪਹਿਲਾਂ ਕਿਹਾ ਕਿ ਪ੍ਰਧਾਨ ਸਾਹਿਬ, ਅਫਸਰਾਂ ਦੇ ਮਗਰ ਨਾ ਲੱਗੋ। ਨਗਰ ਸ਼ਹਿਰ ਦੇ ਵਿੱਚ ਅਗਰ ਸਰਕਾਰੀ ਵਾਰਡ BBMB ਚੋਂ, NFL ਚੋਂ ਮਿਊਨਿਸਪਲ ਕਮੇਟੀ MC ਖੜਾ ਕਰਦੀ ਹੈ, MC ਨੂੰ ਜਿਤਾਉਂਦੀ ਹੈ, ਤਾਂ ਸਾਨੂੰ 52 2L ਦਾ ਕੋਈ ਅਧਿਕਾਰ ਨਹੀਂ ਕਿ ਅਸੀਂ 52 2L ਦਾ ਮਤਾ ਪਾਈਏ। ਅਸੀਂ ਮਤਾ ਸਿੱਧਾ ਪਾਈਏ, ਪਾਸ ਕਰੀਏ, ਟੈਂਡਰ ਲਾਈਏ, ਕੰਮ ਕਰਾਈਏ। ਇਹ 52 2L ਅਫਸਰ ਸਾਹਿਬਾਨਾਂ ਨੇ ਲਾਈ। ਅਸੀਂ ਮਿਊਨਿਸਪਲ ਕਮੇਟੀ 'ਚ 3 ਮਹੀਨੇ ਪਹਿਲਾਂ ਵੀ ਪ੍ਰਧਾਨ ਸਾਹਿਬ ਨੂੰ ਕਿਹਾ ਕਿ ਸਾਨੂੰ NFL ਦੇ ਅੰਦਰ ਔਰ BBMB ਦੇ ਅੰਦਰ ਸਾਨੂੰ 52 2L ਦੀ ਕੋਈ ਜ਼ਰੂਰਤ ਨਹੀਂ ਹੈ। 19 ਵਾਰਡ ਨੰਗਲ ਔਰ ਨਿਆ ਨੰਗਲ ਦੇ ਹੈ, ਜੋ ਵੀ ਲੋਕ ਜਿੱਤ ਕੇ ਆਏ ਹੈ, ਇੱਕ 52 2L ਦਾ ਬਹਾਨਾ ਅਫਸਰਾਂ ਨੇ ਬਣਾਤਾ।
52 2L cancel ਕਰ ਸਕਦੇ ਹੈ?
ਬਿਲਕੁਲ ਕੈਂਸਲ ਕਰ ਸਕਦੇ। ਮੈਂ ਮਤਾ ਪਾਇਆ ਸੀ ਕਿ ਨੰਗਲ ਦੇ ਅੰਦਰ BBMB ਦੇ ਅਧਿਕਾਰ ਖੇਤਰ 'ਚ ਨੰਗਲ ਦੀ ਮਿਊਨਿਸਪਲ ਕਮੇਟੀ ਪੰਜਾਬ ਸਰਕਾਰ ਦਾ ਰਾਈਟ ਹੈ। ਠੀਕ ਹੈ, ਅਸੀਂ ਸਫਾਈ ਵੀ ਕਰਨੀ, ਅਸੀਂ ਸੀਵਰੇਜ ਵੀ ਦੇਖਣਾ, ਅਸੀਂ ਡਿਵੈਲਪਮੈਂਟ ਵੀ ਕਰਨੀ। ਜਦ ਸਾਡਾ MC ਸਰਕਾਰੀ ਵਾਰਡ ਤੋਂ ਚੁਣ ਕੇ ਆਂਦਾ, ਸਾਨੂੰ ਡਿਵੈਲਪਮੈਂਟ ਦਾ ਅਧਿਕਾਰ ਕਿਉਂ ਨਹੀਂ ਹੈ? ਇੱਕ ਗੱਲ। ਦੂਸਰੀ ਬੇਨਤੀ, ਪਿਛਲੇ ਕੱਲ ਸਾਡੇ ਮਾਨਯੋਗ ਇੱਥੋਂ ਦੇ ਗੁਰੂ ਮਹਾਰਾਜ ਦੀ ਪਾਵਨ ਪਵਿੱਤਰ ਧਰਤੀ ਆਨੰਦਪੁਰ ਸਾਹਿਬ ਤੋਂ MLA, Punjab ਸਰਕਾਰ ਦੇ ਅੰਦਰ ਵਜ਼ੀਰ ਸਰਦਾਰ ਹਰਜੋਤ ਸਿੰਘ ਬੈਂਸ ਸਾਹਿਬ ਨੇ ਇੱਕ ਬਹੁਤ ਗੰਭੀਰ ਆਰੋਪ ਲਾਇਆ ਕਿ ਕੌਂਸਲਰ ਜਿਹੜੇ ਆ ਉਹ ਚੋਰ ਹੈ। ਧੰਨਵਾਦ ਜੀ ਮੰਤਰੀ ਸਾਹਿਬ, ਤੁਸੀਂ 4 ਸਾਲ ਕੌਂਸਲ ਬਣੀ ਨੂੰ ਹੋਇਆ, ਆਫਟਰ ਆਲ ਤੁਸੀਂ ਮੰਨਿਆ ਕਿ ਕੌਂਸਲਰ ਜਿਹੜੇ ਆ ਚੋਰ ਹੈ।
ਮੰਤਰੀ ਸਾਹਿਬ, ਮੈਂ ਤੁਹਾਨੂੰ ਭਾਰਤੀ ਜਨਤਾ ਪਾਰਟੀ ਤੋਂ ਇਹ ਬੇਨਤੀ ਕਰਨੀ ਚਾਹੁੰਦਾ, ਸੰਨ 2010 ਦੇ ਵਿੱਚ ਮੈਂ ਨੰਗਲ ਦੀ ਮਿਊਨਿਸਪਲ ਕਮੇਟੀ ਦਾ ਚੇਅਰਮੈਨ ਬਣਿਆ ਸੀ। ਉਹ ਤੋਂ ਲੈ ਕੇ ਅੱਜ ਤੱਕ ਪੰਜਾਬ ਸਰਕਾਰ ਪਾਸ ਕਰੇ, ਨੰਗਲ ਦੀ ਮਿਊਨਿਸਪਲ ਕਮੇਟੀ ਵਾਸਤੇ ਸੀਬੀਆਈ ਦੀ ਜਾਂਚ ਹੋਣੀ ਚਾਹੀਦੀ ਇਸ ਕਮੇਟੀ ਦੀ। ਮੈਂ ਕੇਂਦਰ ਸਰਕਾਰ ਤੋਂ ਇਹ ਸੀਬੀਆਈ ਦੀ ਜਾਂਚ ਮਨਜ਼ੂਰ ਕਰਵਾ ਕੇ ਲਿਆਉਂਗਾ। ਅਗਰ 15 ਸਾਲ ਦੇ ਵਿੱਚ ਜੋ ਇੱਥੇ ਕੰਮ ਹੋਇਆ, ਮੇਰੀ ਟੈਨਿਓਰ ਦਾ ਵੀ, ਕਿਉਂ ਅੱਜ ਮੈਂ ਕਿਸੇ ਹੋਰ ਦੀ ਗੱਲ ਕਰਨ ਤੋਂ ਪਹਿਲਾਂ ਮੈਂ ਕਹਿੰਦਾ ਮੇਰੀ ਟੈਨਿਓਰ ਦਾ ਵੀ ਹੋਵੇ, ਮੇਰੇ ਤੇ ਵੀ ਪਰਚਾ ਦਰਜ ਕਰਾਇਓ। ਪਰ ਲੇਕਿਨ ਪਿਛਲੇ ਕੰਨੂ ਗਰਗ ਦੇ ਸਮੇਂ ਵਿੱਚ ਜੋ ਇੱਕ ਸਾਲ ਇੱਥੇ ਐਸਡੀਐਮ ਕੰਨੂ ਗਰਗ ਰਹੀ, ਕਾਂਗਰਸ ਪਾਰਟੀ ਦਾ ਇੱਕ ਸਾਲ ਰਿਹਾ, ਐਡਵਾਂਸ ਪੇਮੈਂਟਾਂ ਹੋਈਆਂ, ਮਹਾਰਾਜਾ ਕੈਪਟਨ ਅਮਰਿੰਦਰ ਸਿੰਘ ਨੇ ਪਟਿਆਲੇ ਤੋਂ ਠੇਕੇਦਾਰ ਭੇਜੇ, ਇੱਥੇ ਲੁੱਟ ਪਈ, ਬਿਨਾਂ ਕੰਮ ਤੋਂ ਬਿੱਲ ਪਾਸ ਹੋ ਗਏ। ਅਸੀਂ ਲਿਖ ਕੇ ਮਿਊਨਿਸਪਲ ਕਮੇਟੀ ਦੇ ਵਿੱਚ ਦਿੱਤਾ ਕਿ ਇਹਦੀ ਇਨਕੁਆਇਰੀ ਕੀਤੀ ਜਾਵੇ, ਕੰਨੂ ਗਰਗ ਤੇ ਪਰਚਾ ਦਰਜ ਹੋਣਾ, ਉੱਥੋਂ ਦੇ ਮੌਜੂਦਾ ਜਿਹੜੇ ਈਓ ਇੱਥੇ ਦੇ ਪਰਚਾ ਦਰਜ ਹੋਣਾ। ਮੈਂ ਮੰਤਰੀ ਸਾਹਿਬ ਤੁਹਾਨੂੰ ਕਹਿੰਦਾ, ਸੈਕਟਰੀ ਤੁਹਾਡਾ ਹੈ ਪੰਜਾਬ ਦਾ, ਡਾਇਰੈਕਟਰ ਤੁਹਾਡਾ ਹੈ ਪੰਜਾਬ ਦਾ, ਵਿਜੀਲੈਂਸ ਤੁਹਾਡੀ ਹੈ ਪੰਜਾਬ ਦੀ, ਸਹਿਯੋਗ ਮੈਂ ਕਰੂੰਗਾ। ਅਗਰ ਮੇਰੇ ਤੇ ਵੀ ਪਰਚਾ ਦਰਜ ਹੋਵੇ, ਰਣਜੀਤ ਲੱਕੀ ਨੇ ਪੈਸੇ ਖਾਦੇ ਹੋਣ, ਸਾਡੇ ਤੇ ਵੀ ਪਰਚਾ ਦਰਜ ਹੋਵੇ, ਤੁਸੀਂ ਹੋਰ ਇਨਕੁਆਇਰੀ ਮੈਨੂੰ ਨਹੀਂ ਪਤਾ। ਇੱਕ ਸਾਲ ਕਾਂਗਰਸ ਪਾਰਟੀ ਦੇ ਰਾਜ ਦੀ ਕੰਨੂ ਗਰਗ ਵੇਲੇ ਦੀ ਇਨਕੁਆਇਰੀ ਕੱਢ ਕੇ ਦੇਖ ਲਓ, ਕਰੋੜਾਂ ਰੁਪਈਆਂ ਦੇ ਸਕੈਂਡਲ ਹੈ ਮਿਊਨਿਸਪਲ ਕਮੇਟੀ ਦੇ ਪਿਛਲੇ 4 ਸਾਲ ਦੇ ਅੰਦਰ। ਮੈਂ ਗਰੰਟੀ ਨਾਲ ਕਹਿੰਦਾ, ਅਗਰ ਵਿਜੀਲੈਂਸ ਇਨਕੁਆਇਰੀ ਕਰੇ, ਤੁਸੀਂ ਚੋਰ ਬਿਲਕੁਲ ਠੀਕ ਕਿਹਾ, ਪਰ ਤੁਸੀਂ ਮਿਊਨਿਸਪਲ ਕੌਂਸਲ ਨੂੰ ਚੋਰ ਕਿਹਾ, ਇਹ ਮੈਂ ਗਲਤ ਕਹਿੰਦਾ ਮੰਤਰੀ ਸਾਹਿਬ? ਮਿਊਨਿਸਪਲ ਕੌਂਸਲ ਚੋਰ ਹੈ, ਇਸ ਗੱਲ 'ਚ ਕੋਈ ਸ਼ੱਕ ਨਹੀਂ ਹੈ। ਇੱਥੇ ਬਹੁਤ ਬੜੀ ਡਕੈਤੀ ਹੋਈ ਹੈ। ਅਗਰ ਮੰਤਰੀ ਜੀ ਤੁਸੀਂ 4 ਸਾਲ ਸੱਤਾ ਦਾ ਸੁੱਖ ਭੋਗਿਆ, ਤੁਸੀਂ ਕਹਿ ਕੇ ਆਏ ਸੀ ਕਿ ਵਿਧਾਨ ਸਭਾ ਦੀਆਂ ਨੌਕਰੀਆਂ, ਤੁਸੀਂ ਕੋਈ ਗੱਲ ਨਹੀਂ ਕੀਤੀ। ਮੈਂ ਜੋ ਕਿਹਾ ਕਰਕੇ ਦਿਖਾਇਆ। ਫਾਰਮੇਸੀ ਕਾਲਜ ਦੇ ਅੰਦਰ ਰਾਣਾ ਕੰਵਰਪਾਲ ਨੇ ਗਲਤ ਭਰਤੀ ਕੀਤੀ ਸੀ, ਮੈਂ ਹਾਈ ਕੋਰਟ ਗਿਆ, ਹਾਈ ਕੋਰਟ ਤੋਂ ਫੈਸਲਾ ਲੈ ਕੇ ਆਇਆ, ਭਰਤੀਆਂ ਕੈਂਸਲ ਕਰਵਾਈਆਂ। ਮੈਂ ਬੇਨਤੀ ਕਰਦਾ ਮੰਤਰੀ ਜੀ, ਅਗਰ ਤੁਸੀਂ ਕੌਂਸਲਰ ਨੂੰ ਚੋਰ ਨਾ ਕਹੋ, ਮਿਊਨਿਸਪਲ ਕਮੇਟੀ ਦੇ ਅੰਦਰ ਚੋਰਾਂ ਦੇ ਵਿੱਚ ਤੁਹਾਡੇ ਪੰਜਾਬ ਸਰਕਾਰ ਦੇ ਅਫਸਰ ਵੀ ਇਨਵੋਲਵ ਹੈ। ਮੈਂ ਤੁਹਾਨੂੰ ਬੇਨਤੀ ਕਰਦਾ, ਸਹਿਯੋਗ ਕਰੂੰਗਾ। ਮੈਨੂੰ ਬਿਲਕੁਲ ਪਤਾ, ਇੱਕ ਸਾਲ ਕੰਨੂ ਗਰਗ ਦਾ ਕੱਢ ਲਓ, ਅਗਰ ਐਸਡੀਐਮ ਤੇ ਪਰਚਾ ਨਾ ਹੋਵੇ, ਮੌਕੇ ਦੇ ਅਫਸਰਾਂ ਤੇ ਪਰਚਾ ਨਾ ਹੋਵੇ, ਰਾਜਨੀਤੀ ਛੱਡ ਦੂੰਗਾ। ਉਹਦੇ ਅਗਲੇ 3 ਸਾਲ ਦੇ ਅੰਦਰ ਐਡੀ ਵੱਡੀ ਕਰਪਸ਼ਨ ਇਸ ਮਿਊਨਿਸਪਲ ਕਮੇਟੀ 'ਚ ਹੋਈ, ਬਿਨਾਂ ਕੰਮਾਂ ਤੋਂ ਬਿੱਲ ਬਣੇ ਵੇ। ਮੈਂ ਗਰੰਟੀ ਦੇ ਨਾਲ ਕਹਿ ਸਕਦਾ ਇਸ ਗੱਲ ਤੋਂ। ਪਰ ਮੈਂ ਮੰਤਰੀ ਸਾਹਿਬ ਇੱਕ ਬੇਨਤੀ ਕਰਾਂਗਾ ਤੁਹਾਨੂੰ, ਤੁਹਾਡੇ ਪਾਸ ਬਹੁਤ ਬੜਾ ਰੁਤਬਾ ਹੈ, ਉੱਪਰ ਮਹਾਮਾਈ ਨੈਣਾ ਦੇਵੀ, ਸੱਚੇ ਪਾਤਸ਼ਾਹ ਤੇ ਪੰਜਾਬ ਸਰਕਾਰ ਦੇ ਅੰਦਰ ਭਗਵੰਤ ਮਾਨ ਜੀ ਤੋਂ ਬਾਅਦ ਤੁਹਾਡੇ ਪਾਸ ਦਰਜਾ। ਅਗਰ ਤੁਸੀਂ ਮੇਰੀ ਇਸ ਗੱਲ ਦੇ ਨਾਲ ਵਿਜੀਲੈਂਸ ਇਨਕੁਆਇਰੀ ਨਹੀਂ ਕਰਾ ਸਕੇ, ਕੈਬਨਿਟ ਦੇ ਵਿੱਚੋਂ ਸੀਬੀਆਈ ਨੂੰ ਮਾਰਕ ਨਹੀਂ ਕਰ ਸਕੇ, ਫਿਰ ਮੈਂ ਇਹ ਵੀ ਕਹੂੰਗਾ ਕਿ ਤੁਸੀਂ ਵੀ ਨਾਲ ਰਲੇ ਹੋਏ ਹੈ। ਅਗਰ ਤੁਸੀਂ ਸਾਫ ਸੁਥਰੇ ਪਾਕ ਹੈ ਤਾਂ ਇਹਦੀ ਇਨਕੁਆਇਰੀ ਕਰਾਓ, ਕੰਨੂ ਗਰਗ ਤੋਂ ਲੈ ਕੇ ਕਰਾਓ, ਮੇਰੇ ਤੋਂ ਲੈ ਕੇ ਕਰਵਾਓ, ਹੁਣ ਤੱਕ ਕਰਵਾਓ। ਬਹੁਤ ਬੜਾ ਸਕੈਂਡਲ ਹੈ। ਪੰਜਾਬ ਲੁੱਟ ਕੇ ਖਾ ਲਿਆ, ਆਬਾਦੀ ਸ਼ਹਿਰ ਦੀ ਘਟ ਗਈ, ਕਰੋੜਾਂ ਬਜਟ ਸ਼ਹਿਰ ਦਾ ਵੱਧ ਗਿਆ, ਕਰੋੜਾਂ ਰੁਪਏ ਇਸ ਵਿਅਕਤੀ ਦੇ ਖਾ ਹੋ ਗਏ। ਮੈਂ ਬੇਨਤੀ ਕਰਦਾ ਪ੍ਰੈਸ ਰਾਹੀਂ, ਮੰਤਰੀ ਸਾਹਿਬ, ਹੱਥ ਜੋੜ ਕੇ ਬੇਨਤੀ ਹੈ, ਵਿਧਾਨ ਸਭਾ ਚ ਪਾਸ ਕਰੋ, ਸੀਬੀਆਈ ਦੀ ਇਨਕੁਆਇਰੀ ਕੇਂਦਰ ਸਰਕਾਰ ਬੀਜੇਪੀ ਤੋਂ ਮੈਂ ਕਰਾਉਂਗਾ।
ਜਿਵੇਂ ਪੰਮਾ ਜੀ ਨੇ ਬੋਲਿਆ ਕਿ ਵਿਕਾਸ ਦੇ ਕੰਮ ਰੋਕ ਦਿੱਤੇ ਗਏ, ਉਹਦੇ ਵਿੱਚ ਕਿੰਨਾ ਸੱਚ ਹੈ, ਕਿੰਨਾ ਮੰਨਦੇ ਤੁਸੀਂ?
ਜਿਹੜਾ ਪੰਜਾਬ ਸਰਕਾਰ ਦੇ ਕਾਹਨੂੰ 52 2L ਲਾਈ ਇਹਨਾਂ ਨੇ, ਜਦ ਨੰਗਲ ਸ਼ਹਿਰ ਸਾਡਾ, ਮਿਊਨਿਸਪਲ ਕਮੇਟੀ ਦੇ ਐਮਸੀ ਸਰਕਾਰੀ ਵਾਰਡਾਂ ਚੋਂ ਜਿੱਤਦੇ, ਇਹਨਾਂ ਅਫਸਰਾਂ ਨੇ ਕਿਉਂ 52 2L ਲਾਈ? ਕਿਆ ਜ਼ਰੂਰਤ ਹੈ?
ਤੁਹਾਡਾ ਕਹਿਣ ਦਾ ਮਤਲਬ ਵੀ ਜਿਹੜੇ ਅਫਸਰ ਕੌਂਸਲ ਦੇ ਉਹ ਆਰੋਪੀ ਮੇਨ ਹੈ?
ਉਹ ਸੋ ਕੁਛ ਨਹੀਂ ਜੀ, ਜੋ ਰਾਣਾ ਜੀ ਨੇ ਇੱਕ ਸਾਲ ਲਾਇਆ ਐਸਡੀਐਮ ਨੂੰ ਲਾ ਕੇ, ਉਹੀ ਆਮ ਆਦਮੀ ਪਾਰਟੀ ਨੇ ਕਰਨਾ। ਉਹ ਰਸਤਾ ਦੱਸਿਆ ਵਾ ਨਹੀਂ, ਉਹੀ ਲਾਣਾ।
ਤੁਸੀਂ ਪੰਮਾ ਜੀ ਦੇ ਪ੍ਰੋਟੈਸਟ ਦੇ ਨਾਲ ਸ਼ਾਮਲ ਹੈ ਫਿਰ?
ਪ੍ਰਧਾਨ ਜੀ, 52 2L ਦਾ ਰੌਲਾ ਪੈਂਦਾ ਰਿਹਾ।
ਸਰ ਜੀ, ਲਾਣ ਦੀ ਜ਼ਰੂਰਤ ਹੀ ਕੋਈ ਨਹੀਂ ਹੈ ਅਸੀਂ।
ਉਹ ਪੁਰਾਣਾ ਮੁੱਦਾ ਹੈ ਨਾ।
ਹਾਂ।
ਉਹ ਤੁਹਾਡੇ ਟਾਈਮ ਵੀ ਇਹੀ ਗੱਲ ਸੀਗੀ।
ਸਰ, ਸਾਡੇ ਟਾਈਮ ਅਸੀਂ ਮਤਾ ਪਾਤਾ ਸੀ।
ਮਤਾ ਤੁਸੀਂ ਮੀਡੀਆ ਦੇ ਵੀ ਪਾਇਆ ਸੀਗਾ, ਮੀਡੀਆ ਦੀ ਨੋ ਐਂਟਰੀ ਦਾ ਅਜੇ ਕਿਹੜੀ ਨੌਬਤ ਸੀ ਜਦਕਿ
ਇਹ ਦੀਕਸ਼ਿਤ ਨੂੰ ਪਤਾ, ਇਹ ਲੜੇ ਅੰਦਰ। ਸੁਣ ਮੇਰੀ ਗੱਲ ਨੂੰ, ਦੇਖੋ ਮੈਂ ਗੱਲ ਸਮਝਾਣਾ, ਸੁਣ ਮੇਰੀ ਗੱਲ। ਮੈਂ ਨਹੀਂ ਮੁੱਕਰਦਾ ਕਿ ਮੈਂ ਮਤਾ ਨਹੀਂ ਪਾਇਆ। ਪਹਿਲੀ ਗੱਲ ਤਾਂ ਨੋਟ ਕਰ ਲਓ, ਮੈਂ ਮਤਾ ਕੋਈ ਨਹੀਂ ਪਾਇਆ। ਇੱਕ ਮਿੰਟ, ਮੈਂ ਇਹ ਗੱਲ ਕਹੀ ਕਿ ਅੰਦਰ ਲੜਾਈ ਹੋਈ, ਠੀਕ ਹੈ, ਇਹਨਾਂ ਦੀ ਆਪਸ ਵਿੱਚ ਹੀ ਹੋਈ ਕਿ ਇਹ ਲੜਾਈ ਨਹੀਂ ਹੋਣੀ ਚਾਹੀਦੀ। ਮੇਰਾ ਇੱਕ ਵੀ ਮਤਾ, ਪ੍ਰੈਸ ਨੂੰ ਮੈਂ ਅੱਜ ਵੀ ਬੇਨਤੀ ਕਰਦਾ, ਅੰਦਰ ਨੋ ਐਂਟਰੀ ਦਾ ਲਿਆਓ, ਮੈਂ ਤੁਹਾਡਾ ਗੁਨਾਹਗਾਰ ਹਾਂ। ਮੈਂ ਇਹ ਜ਼ਰੂਰ ਮਤਾ ਪਾਇਆ ਉਸ ਵਕਤ ਕਿ ਐਸਐਸਪੀ ਸਾਹਿਬ, ਇਹਦੀ ਇਨਕੁਆਰੀ ਕਰ ਲਓ ਕਿ ਜਿਹੜੇ ਦੋ ਗਰੁੱਪ ਆਪਸ ਵਿੱਚ ਲੜੇ, ਅੰਦਰ ਹੱਥੋਂ ਪਾਈ ਹੋਈ ਹੈ, ਇਹਦਾ ਜਸਟਿਸ ਕਰੋ।
ਤੁਸੀਂ ਦਾਅਵਾ ਕਰਦੇ ਹੋ ਕਿ ਅਜਿਹਾ ਕੋਈ ਮਤਾ ਨਹੀਂ ਪਿਆ ਕਿ ਮੀਡੀਆ ਦੀ ਨੋ ਐਂਟਰੀ?
ਨਾ, ਸਾਡੇ ਵੱਲ ਤੇ ਕੋਈ ਨੋ ਐਂਟਰੀ ਨਹੀਂ।
ਅੱਛਾ, ਪੰਮਾ ਜੀ ਦੇ 15 ਦਿਨ ਦਾ ਜਿਹੜਾ ਅਲਟੀਮੇਟਮ ਦਿੱਤਾ, ਤੁਸੀਂ ਉਸ ਨਾਲ ਹੈ?
ਨੰਗਲ ਦੀ ਡਿਵੈਲਪਮੈਂਟ ਵਾਸਤੇ ਜਿੱਥੇ ਮਰਜ਼ੀ ਲੈ ਜਾਓ, ਚਾਹੇ ਸਾਨੂੰ ਹਰਜੋਤ ਬੈਂਸ ਜੀ ਪਾ ਲੈ ਜਾਓ। ਸਾਡਾ ਭਾਰਤੀ ਜਨਤਾ ਪਾਰਟੀ ਚੋਣ ਨਿਸ਼ਾਨ ਕਮਲ ਦਾ ਫੁੱਲ ਸਾਡੇ ਦੋਹਾਂ ਭਾਈਆਂ ਦਾ ਰਹਿਣਾ। ਲੋਕਾਂ ਨੇ ਸਾਨੂੰ ਜਿਤਾਇਆ ਵਾ। ਨੰਗਲ ਦੀ ਬਿਹਤਰੀ ਵਾਸਤੇ ਸਾਨੂੰ ਰਾਣਾ ਕੇਪੀ ਜੀ ਪਾ ਲੈ ਜਾਓ, ਅਸੀਂ ਜਾਣ ਨੂੰ ਤਿਆਰ ਹਾਂ।
ਨਹੀਂ ਨਾ, ਕੋਲ ਲੈ ਕੇ ਜਾਣ ਤੇ ਪ੍ਰੋਟੈਸਟ ਦਾ ਦੋਨਾਂ ਚ ਅਲੱਗ ਫਰਕ ਹੈ ਨਾ ਜੀ।
ਮੈਂ ਕਿਹਾ ਪ੍ਰੋਟੈਸਟ ਪੰਮਾ ਜੀ ਕਰਨ, ਸੁਣ ਮੇਰੀ ਗੱਲ, ਨੰਗਲ ਦੇ ਹਿੱਤ ਦਾ ਹੋਵੇ, ਨਾਲ ਬੈਠਾਂਗੇ ਅਸੀਂ, ਮਤਲਬ ਹੀ ਨਹੀਂ।
ਹੱਥ ਬੰਨ੍ਹ ਕੇ।
ਉਹ ਗੱਲ ਸੁਣ ਲਓ, ਜੀਵਨ 'ਚ ਹਰ ਬੰਦੇ ਨੂੰ ਮੌਕਾ ਮਿਲਣਾ ਚਾਹੀਦਾ। ਅਸੀਂ ਦੋ ਕਾਉਂਸਲਰ ਹੈ, ਆਪਣੀ ਗੱਲ ਹਮੇਸ਼ਾ ਪ੍ਰੈਸ ਦੇ ਵਿੱਚ ਇੱਥੇ ਰੱਖ ਕੇ ਜਾਂਦੇ ਹਾਂ, ਠੀਕ? ਬਿਨਾਂ ਵਜ੍ਹਾ ਤੋਂ ਕਿਸੇ ਤੇ ਦੋਸ਼ ਨਹੀਂ ਲਾਈਦਾ, ਬਿਨਾਂ ਵਜ੍ਹਾ ਤੋਂ ਕਿਸੇ ਤੇ ਗੱਲ ਨਹੀਂ ਕੀਤੀ, ਚਾਹੇ ਉਹ ਮੰਤਰੀ ਜੀ ਹੈ, ਚਾਹੇ ਰਾਣਾ ਜੀ ਹੈ। ਅੱਜ ਮੰਤਰੀ ਜੀ ਨੇ ਸਵਾਲ ਕੀਤਾ ਕਿ ਮਿਊਨਿਸਪਲ ਕਾਉਂਸਲਰ ਚੋਰ ਹੈ, ਅਸੀਂ ਉਹਨਾਂ ਨੂੰ ਸਪਸ਼ਟੀਕਰਨ ਦਿੱਤਾ ਕਿ ਅਸੀਂ ਚੋਰ ਨਹੀਂ ਆ ਜਨਾਬ। ਇੱਕ ਮਿੰਟ, ਸੁਣੀ ਮੇਰੀ ਗੱਲ, ਇਹ ਕਮੇਟੀ ਚੋਰ ਹੈ।
ਇਨਕੁਆਇਰੀ ਕਰਾਓ, ਵਿਜੀਲੈਂਸ ਤੇ ਕਰਾਓ, ਸੀਬੀਆਈ ਤੇ ਕਰਾਓ। ਸਾਡੀ ਕਹਿਣ ਦਾ ਮਤਲਬ ਇਹ ਹੈ, ਜੇ ਇਨਕੁਆਇਰੀ ਹੋਊਗੀ ਤਾਂ ਹੀ ਪਤਾ ਲੱਗੂਗਾ ਕਿ ਅਸੀਂ ਸਾਧ ਹੈ ਕਿ ਅਸੀਂ ਚੋਰ ਹੈ।
4 ਸਾਲਾਂ ਦੀ ਇਨਕੁਆਇਰੀ ਕਿਉਂ ਨਹੀਂ ਕਰਾਈ ਗਈ ਅਜੇ ਤੱਕ?
ਅਸੀਂ ਤਾਂ ਲਿਖ ਕੇ ਦਿੱਤਾ ਵਾ ਜੀ ਕੰਨੂ ਗਰਗ ਦਾ, ਇੱਥੇ ਰਿਟਨ ਹੈ ਸਾਡੇ ਕੋਲ। ਅਸੀਂ ਐਪਲੀਕੇਸ਼ਨ ਦਿੱਤੀ ਵੀ ਕਿ ਕੰਨੂ ਗਰਗ ਜਿਹੜੇ ਐਸਡੀਐਮ ਸੀ, ਇੱਕ ਸਾਲ ਦੇ ਵੀ ਇਨਕੁਆਇਰੀ ਕਰਾ ਲਓ, ਕਰੋੜਾਂ ਰੁਪਈਆ ਦਾ ਸਕੈਂਡਲ ਹੈ ਜਨਾਬ।
ਬਿਨਾਂ ਇਨਕੁਆਇਰੀ ਤੋਂ ਆਰੋਪ ਲਗਾ ਦਿੱਤੇ ਉਹਨਾਂ ਵੱਲੋਂ?
ਹੈਂ?
ਬਿਨਾਂ ਇਨਕੁਆਇਰੀ ਤੋਂ ਆਰੋਪ ਲਗਾ
ਚੁਣ ਕੇ ਆਏ ਆ ਐਮਸੀ ਸਾਹਿਬਾਨ, ਲੋਕਾਂ ਨੇ ਵੋਟਾਂ ਪਾਈਆਂ ਔਰ ਇਨੀ ਆਪਣੇ ਵਾਰਡਾਂ ਦੇ ਕੰਮਾਂ ਲਈ ਲੜਨਾ ਹੈ, ਇਹਨਾਂ ਦਾ ਬਣਦਾ ਵੀ ਹੈ, ਕਿਉਂਕਿ ਕੰਮ ਥੋੜੇ ਦਿਨਾਂ ਤੋਂ ਰੁਕੇ ਪਏ ਆ। ਸਾਡੇ ਐਮਈ ਸਾਹਿਬ ਜਿਹੜਾ ਹੈਗਾ ਬਾਹਰ ਚਲੇ ਗਏ ਸੀਗੇ, 2 ਮਹੀਨੇ ਦੀ ਛੁੱਟੀ ਸੀਗੀ ਤੇ ਕੰਮ ਸਾਡੇ ਟੈਂਡਰ ਖੁੱਲ ਨਹੀਂ ਰਹੇ।
ਸਰ, ਇਹ 52 2L ਦਾ ਕੀ ਮਸਲਾ ਕੀ ਹੈ?
52 2L ਦਾ ਜਿਹੜਾ ਹੈਗਾ ਮਸਲਾ, ਮੇਰੇ ਹਿਸਾਬ ਨਾਲ ਤਾਂ ਜਿਹੜਾ ਹੈਗਾ ਮੰਤਰੀ ਸਾਹਿਬ ਨੂੰ ਜਿਹੜੇ ਸਾਡੇ 52 2L ਦੀ ਪਰਮਿਸ਼ਨ ਹੁੰਦੀ ਹੈ, ਉਹ ਪਹਿਲੇ ਡਾਇਰੈਕਟਰ ਸਾਹਿਬ ਕੋਲ ਜਾਂਦੀ, ਡਾਇਰੈਕਟਰ ਸਾਹਿਬ ਤੋਂ ਬਾਅਦ ਜਿਹੜਾ ਹੈਗਾ ਸੈਕਟਰੀ ਸਾਹਿਬ ਕੋਲ, ਫਿਰ ਜਿਹੜਾ ਹੈਗਾ ਉਹਦੀ ਪਰਮਿਸ਼ਨ ਮੰਤਰੀ ਸਾਹਿਬ ਦਿੰਦੇ ਆ। ਵੈਸੇ ਤਾਂ ਮੈਂ ਅੱਜ ਆਪਣੇ ਅਫਸਰ ਸਾਹਿਬਾਨਾਂ ਨੂੰ ਇਹ ਗੱਲ ਕਹੀ ਸੀਗੀ ਵੀ ਸਾਡੀ 52 2L ਬਣਦੀ ਨਹੀਂ ਹੈ। 52 2L ਕਿਉਂ ਨਹੀਂ ਬਣਦੀ? ਵੀ ਇੱਕ ਪਾਸੇ ਤਾਂ ਸਰਕਾਰ ਕਹਿ ਰਹੀ ਹੈ ਵੀ ਜਿਹੜੀ ਇਹ ਜਗ੍ਹਾ ਜਿੰਨੀ ਹੈਗੀ ਹੈ ਸਰਪਲਸ ਜਗ੍ਹਾ ਹੈ, ਉਹ ਇਰੀਗੇਸ਼ਨ ਦੀ ਹੈ ਔਰ ਜਿਹੜਾ ਹੈਗਾ ਪੰਜਾਬ ਸਰਕਾਰ ਦੀ ਹੈ, ਕੌਂਸਲ ਦੀ ਹੈ। ਮੈਂ ਕਹਿੰਦਾ ਵੀ ਜੇ ਅਗਰ ਜਗ੍ਹਾ ਸਰਕਾਰ ਕਹਿੰਦੀ ਹੈ ਵੀ ਸਾਡੀ ਹੈ ਔਰ ਕੌਂਸਲ ਦੀ ਹੈ, ਫਿਰ ਇਹ ਜਿਹੜਾ ਹੈਗਾ ਸਾਡੇ ਕੰਮਾਂ ਨੂੰ ਕਿਉਂ ਰੋਕ ਲਾਈ ਵੀ 2-2.5 ਸਾਲ ਤੋਂ ਕਿਉਂ ਨਹੀਂ ਇਹ ਪਰਮਿਸ਼ਨਾਂ ਦੇ ਰਹੇ 52 2L 'ਚ? ਵੀ ਇਹ ਦੋ ਅੱਖਰ ਲਿਖ ਕੇ ਦੇ ਦੇਣ ਵੀ ਇੱਥੇ 52 2L ਦੀ ਜਿਹੜੀ ਹੈਗੀ ਪਰਮਿਸ਼ਨ ਦੀ ਲੋੜ ਨਹੀਂ ਬਣਦੀ, ਕਿਉਂਕਿ ਜਿਹੜਾ ਹੈਗਾ ਇਹ ਜਗ੍ਹਾ ਆਲਰੇਡੀ ਜਿਹੜਾ ਹੈਗਾ ਪੰਜਾਬ ਸਰਕਾਰ ਦੀ ਹੈ ਔਰ ਕੌਂਸਲ ਦੀ ਹੈ।
ਤੇ ਸਰ, ਜਿਹੜਾ ਅੱਜ ਪੰਮਾ ਜੀ ਇੰਨਾ ਗੁੱਸੇ 'ਚ ਹੈ, ਕਾਫੀ ਪ੍ਰੈਸ ਕਾਨਫਰੰਸ ਕੀਤੀ, ਤੁਸੀਂ ਵੀ ਸਮਰਥਨ ਕਰਦੇ ਹੋ ਉਹਨਾਂ ਦਾ?
ਬਿਲਕੁਲ, ਕੰਮਾਂ ਦਾ ਅਸੀਂ ਸਾਰੇ ਸਮਰਥਨ ਕਰਦੇ ਹਾਂ। ਕੰਮਾਂ ਕਰਕੇ ਗਏ ਉਹਨੂੰ, ਹੋਰ ਤਾਂ ਕੋਈ ਕਿਸੇ ਤੇ ਕੋਈ ਐਲੀਗੇਸ਼ਨ ਨਹੀਂ ਲਗਾਇਆ, ਕੁਝ ਨਹੀਂ ਹੈ।
ਸਰ, ਲੱਗਦਾ ਕਿ ਤੁਹਾਡੇ ਵੀ ਜਿਹੜੇ ਅਧਿਕਾਰੀ ਹੈ ਨਹੀਂ ਤੁਹਾਡੀ ਵੀ ਗੱਲ ਮੰਨਦੇ?
ਦੇਖੋ, ਗੱਲ ਸੁਣੋ, ਹੁਣ ਥੋੜਾ ਚਿਰ ਤੋਂ ਜਦ ਕੰਮ ਹੀ ਨਹੀਂ, ਅਧਿਕਾਰੀ ਕਿੱਥੇ ਕਹਿਣਾ ਮੰਨਦੇ ਪਏ ਸਾਡਾ? ਤਦੇ ਇੰਨਾ ਮੇਰੀ ਜੇ ਅਧਿਕਾਰੀ ਕਹਿਣਾ ਮੰਨਦੇ ਹੋਣ ਸਾਡਾ, ਤਾਂ ਇਹ ਨੌਬਤ ਨਾ ਆਵੇ।
ਸਰ, ਉਹਨਾਂ ਨੇ ਕਿਹਾ 15 ਦਿਨ ਦਾ ਟਾਈਮ ਦੇ ਦਿੱਤਾ। ਅਗਰ 15 ਦਿਨ ਬਾਅਦ ਵੀ ਹਾਲਾਤ ਇਹੀ ਰਹਿੰਦੇ, ਫਿਰ ਕੀ ਉਹਦੀ
ਉਹਦੀ ਆਪਾਂ ਮੀਟਿੰਗ ਬੁਲਾ ਰਹੇ ਹਾਂ ਜੀ। ਆਪਾਂ ਸਾਰੇ ਐਮਸੀ ਸਾਹਿਬਾਨ ਉਹਦੀ ਕਰਕੇ ਸਲਾਹ, ਜਿੱਦਾਂ ਉਹਨਾਂ ਵਕੀਲ ਸਾਹਿਬ ਨੂੰ ਵੀ ਬੁਲਾਵਾਂਗੇ ਵਿੱਚ, ਜੋ ਸਾਡਾ ਆਪਣਾ ਹੋਇਆ, ਸਾਰਿਆਂ ਨੇ ਸਹਿਮਤੀ ਦਿੱਤੀ, ਉਹ ਕਰਾਂਗੇ ਆਪਾਂ।
ਸਰ, ਅੱਜ ਦੀ ਮੀਟਿੰਗ ਕਾਫੀ ਗਰਮਾ ਗਰਮੀ ਰਹੀ। ਆਰੋਪ ਹੈ ਕਿ ਜਿਹੜੇ ਅਧਿਕਾਰੀ ਹੈ ਉਹ ਚੁਣੇ ਹੋਏ ਪਾਰਸ਼ਦ ਦਾ ਕਹਿਣਾ ਨਹੀਂ ਮੰਨਦੇ ਜਾਂ ਉਹਨਾਂ ਦੇ ਕੀਤੇ ਪਾਸ ਜਿਹੜੇ ਉਹ ਕੰਮ ਹੈ ਉਹ ਪਾਸ ਨਹੀਂ ਹੁੰਦੇ। ਕੀ ਕਹਿਣਾ ਚਾਹੁੰਦੇ ਹੋ ਸਰ? ਐਡਾ ਬੜਾ ਇਲਜ਼ਾਮ ਤੁਹਾਡੇ ਹੈ।
ਇਹ ਹਾਊਸ ਦਾ ਪ੍ਰੈਰੋਗੇਟਿਵ ਹੈ ਜੀ। ਹਾਊਸ ਦੀ ਮੀਟਿੰਗ 'ਚ ਅਸੀਂ ਆਫੀਸਰਾਂ ਦਾ ਤਾਂ ਬੋਲਣਾ ਬਣਦਾ ਹੀ ਨਹੀਂ ਹੁੰਦਾ ਜੀ।
ਤੇ ਸਰ, ਜਿਹੜੇ 52 2L ਦੇ ਅਧੀਨ ਜਿਹੜੇ ਕੰਮ ਆਉਂਦੇ, ਉਹ ਕਿਉਂ ਪਾਰਿਤ ਨਹੀਂ ਹੋ ਰਹੇ? ਕਿਆ ਐਸਾ ਕਾਰਨ ਹੈ?
52 2L ਦੇ ਤਾਂ ਸਾਨੂੰ ਜੇ ਆਪਣੇ ਅਸੀਂ ਨਗਰ ਕੌਂਸਲ ਦੇ ਅਧਿਕਾਰ ਖੇਤਰ ਤੋਂ ਬਾਹਰ ਕੋਈ ਕੰਮ ਕਰਨਾ ਨਾ ਜੀ, ਉਹਦੇ ਵਾਸਤੇ 52 2L ਦੀ ਪ੍ਰਵਾਨਗੀ ਲੈਣੀ ਹੁੰਦੀ ਹੈ। ਉਹ ਸਰਕਾਰ ਨੇ ਦੇਣੀ ਹੁੰਦੀ ਹੈ ਜੀ। ਉਹ ਅਸੀਂ ਲੈਟਰ ਬਣਾ ਕੇ ਭੇਜਾਂਗੇ ਹੁਣ ਉਹਦੇ ਬਾਰੇ ਨਾ।
ਤੇ ਸਰ, ਇਹ ਸ਼ਹਿਰ ਦੇ ਵਿੱਚ ਹੀ ਹੈ, ਸ਼ਹਿਰ ਤੋਂ ਬਾਹਰ ਤਾਂ ਨਹੀਂ ਹੈਗਾ? ਜਦ ਇੱਕ ਪਾਸੇ ਦਾ ਕਹਿੰਦੇ ਜਿਹੜੀ ਬੀਬੀਐਮਬੀ ਦਾ ਇਲਾਕਾ ਉਹ ਸਾਰਾ ਪੰਜਾਬ ਸਰਕਾਰ ਦਾ, ਉਹ ਬਾਹਰ ਕਿੱਦਾਂ ਹੋ ਗਿਆ?
ਦੇਖੋ, ਤੁਹਾਡੀ ਗੱਲ ਸਹੀ ਹੈ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ, ਪਰ ਇਹ ਪਿੱਛੋਂ ਜਿਹੜਾ ਪ੍ਰੈਸੀਡੈਂਟ ਹੈ ਇਹੀ ਚੱਲ ਰਿਹਾ ਹੈ ਤੇ ਅਸੀਂ ਤਾਂ ਫਿਰ ਉਹੀ ਪ੍ਰੈਸੀਡੈਂਟ ਫੋਲੋ ਕਰਨਾ। ਜੇ ਸਰਕਾਰ ਕਹੂਗੀ ਵੀ BBMB ਦਾ ਇਲਾਕਾ ਪੰਜਾਬ ਸਰਕਾਰ ਦਾ ਹੀ ਹੈ, ਤਾਂ ਫਿਰ ਖਤਮ ਹੋ ਜੂ 52 2L।
ਇਹ ਜਿਹੜੇ ਇੱਕ ਮਿੰਟ, ਜਿਹੜੇ ਪੰਮਾ ਜੀ ਕਹਿੰਦੇ ਵੀ ਇੱਕ ਅਧਿਕਾਰੀ ਨੇ ਮੇਰੇ, ਮੈਂ ਪਾਰਸ਼ਦ ਦਾ ਕੰਮ ਪਾਸ ਕਰਾਏ ਵੇ, ਮੇਰੇ ਕਿਸੇ ਦੇ 10 ਵਾਰੀ ਰਿਕੁਐਸਟ ਕਰਨ ਤੇ ਵੀ ਨਹੀਂ ਕਰੇ ਅਧਿਕਾਰੀ ਨੇ, ਮੇਰੇ ਤੇ ਇਲਾਵਾ ਪਾਰਸ਼ਦ ਦੇ ਜ਼ਬਰਦਸਤ ਧੱਕੇ ਨਾਲ ਕਰਾਏ।
ਦੇਖੋ, ਮੇਰੇ ਕੋਈ ਇਹੋ ਜਿਹੀ ਗੱਲ ਧਿਆਨ 'ਚ ਨਹੀਂ ਹੈਗੀ। ਤੁਹਾਨੂੰ ਸਹੀ ਗੱਲ ਕਹਾਂ, ਨਾ ਪੰਮਾ ਜੀ ਨੇ ਲਿਆਂਦੀ ਹੈ, ਨਾ ਦੂਜੇ ਬੰਦੇ ਨੇ ਲਿਆਂਦੀ ਹੈ ਵੀ ਕੋਈ ਐਸਾ ਇਸ਼ੂ ਚੱਲ ਰਿਹਾ ਹੈ, ਆਪਣੇ ਧਿਆਨ 'ਚ ਨਹੀਂ ਹੈ।